ਲੈ ਨਾ ਤਾਈ ਕੇ ਘਰੇ ਜਾ ਕੇ ਆਈ ਆਂ ਵੀਰਪਾਲ ਕੇ, ਤੇ ਲੈ ਇੰਨਾ ਖੋਆ ਕੱਢੀ ਜਾਂਦੀਆਂ ਨੇ ਉਹ ਤਾਂ, ਤੇ ਲੈ ਹੁਣ ਕੁੜੀ ਕੋਲੇ ਨਾ ਲੋਹੜੀ ਫੜਾ ਕੇ ਆਉ- ਆਉਣਗੇ ਤੇ ਸਾਡੇ ਮੈਂ ਵੀ ਜਾ ਕੇ ਆਖਾਂ ਵੀਰਪਾਲ ਨੂੰ ਵੀ ਭਾਈ ਨਾ ਤਾਂ ਮੈਨੂੰ ਪਿੰਨੀਆਂ ਬਣਾ ਕੇ ਦੇ ਤੇ ਨਾਲੇ ਭਾਈ ਖੋਆ ਕੱਢ ਕੇ ਦੇ, ਆਪਾਂ ਵੀ ਲੋਹੜੀ ਫੜਾ ਕੇ ਆਈਏ, ਆਪਣੀ ਕੁੜੀ ਵੀ ਡੀਕੀ ਜਾਂਦੀ ਹੈ ਜਵਾਕੜੀ, ਆਥੋਂ ਤੜਕੇ ਵੀ ਆਉਣਗੇ। ਵੀਰਪਾਲ, ਮੈਂ ਤਾਂ ਭਾਈ ਇੱਧਰੋਂ ਆਈ ਆਂ ਤੇ ਸਾਰੇ ਨਾਲ ਲੋਹੜੀਆਂ ਫੜਾਈ ਜਾਂਦੇ ਨੇ, ਤੇ ਭਾਈ ਤੂੰ ਵੀ ਤਿਆਰੀ ਕਰਕੇ ਦੇ, ਨਾ ਤਾਂ ਪਿੰਨੀਆਂ ਬਣਾ ਦੇ, ਨਾਲੇ ਖੋਆ ਕੱਢ ਦੇ, ਤੇ ਆਪਾਂ ਵੀ ਭਾਈ ਫੜਾਈਏ ਆਪਣੀ ਕੁੜੀ ਨੂੰ।
ਕਿੱਧਰੋਂ ਆਈਆਂ ਬੇਬੇ? ਬੇਬੇ ਸਾਥੋਂ ਨਹੀਂ ਫੜਾਈਦਾ, ਅਸੀਂ ਨਹੀਂ ਜਾਂਦੇ ਬੇਬੇ।
ਕੀ ਗੱਲ ਭਾਈ, ਜਾਂਦੇ ਕਿਉਂ ਨਹੀਂ ਭਾਈ? ਤੇਰਾ ਭੈਣ ਭਾਈ ਤੇਰੇ ਕੋਲੇ ਆਉਂਦਾ, ਤੂੰ ਕਿਵੇਂ ਡੀਕਦੀਆਂ ਵੀ ਅੱਜ ਲੋਹੜੀ ਲੈ ਕੇ ਆਉਣਗੇ ਜਾਂ ਦੀਵਾਲੀ ਲੈ ਕੇ ਆਉਣਗੇ?
ਨਾ ਬੇਬੇ, ਆਪ ਹੀ ਕੱਢ ਕੇ ਰਹਿ ਜਾ, ਸਾਡੇ ਕੋਲ ਤਾਂ ਹੈ ਹੀ ਨਹੀਂ ਖੋਆ ਕੱਢਣ ਨੂੰ ਪੈਸੇ।
ਲੈ ਕੇ ਭਾਈ ਖੋਆ ਕੱਢਣ ਨੂੰ ਕਿ ਪੈਸੇ ਹੈ ਹੀ ਨਹੀਂਗੀ, ਫਿਰ ਭਾਈ ਜਾਂ ਤੂੰ ਦੁੱਧ ਰੱਖ ਦਿਆ ਕਰ, ਮੈਂ ਆਪ ਹੀ ਕੱਢ ਲੈਂਦੀ। ਨਾ ਤੂੰ ਦੁੱਧ ਰੱਖਦੀ ਐ, ਨਾ ਤੂੰ ਮੈਨੂੰ ਕੋਈ ਸਮਾਨ ਕੋਈ ਤਿਆਰ ਕਰਕੇ ਦਿੰਦੀ ਐ। ਹੁਣ ਭਾਈ ਕੁੜੀ ਡੀਕੀ ਜਾਂਦੀ ਐ ਜਵਾਕੜੀ, ਉਹ ਵੀ ਝਾਕਦੀ ਐ ਬਾਹਰ ਗਿਆ ਖੜ ਕੇ ਵੀ ਮੇਰਾ ਮਾਂ ਪਿਓ ਆਊਗਾ, ਲੋਹੜੀ ਫੜਾ ਕੇ ਜਾਊ।
ਤੂੰ ਵਗ ਜਾ ਬੇਬੇ ਫਿਰ।
ਲੈ ਫਿਰ ਭਾਈ ਪੈਸੇ ਦੇ ਦੇ।
ਤੂੰ ਜ਼ਿਆਦੇ ਕਾਹਲੀ ਰਹਿਣੀ ਆ ਬੇਬੇ, ਤੂੰ ਵਗ ਜਾ।
ਫਿਰ ਕਾਹਲੀ ਤਾਂ ਭਾਈ ਮੈਂ ਹੈਗੀ ਆ, ਫਿਰ ਮੈਨੂੰ ਪੈਸੇ ਦੇ ਦੇ ਭਾਈ, ਮੈਂ ਫੜਾ ਆਉਣੀ ਹੈਗੀ।
ਸਾਡੇ ਕੋਲ ਤਾਂ ਪੈਸੇ ਵੀ ਨਹੀਂ ਹੈਗੇ ਬੇਬੇ, ਤੂੰ ਤਾਂ ਹੁਣ ਲੋਹੜੀਆਂ ਦੀਵਾਲੀਆਂ ਨੂੰ ਉੱਥੇ ਭੱਜ ਜਾਨੀ ਹੈਗੀ, ਘਰੇ ਤਾਂ ਖੜਦੀ ਨਹੀਂ, ਉੱਥੇ ਹੀ ਫਿਰਦੀ ਰਹਿਨੀ ਆ।
ਲੈ ਭਾਈ ਲੋਹੜੀਆਂ ਤੇ ਵਾਲੀਆਂ ਨੂੰ ਭੱਜਣੀਆਂ, ਤੇਰੀ ਮਾਂ ਵੀ ਭੱਜੀ ਤੇਰੇ ਕੋਲੇ ਆਉਂਦੀ ਹੈ, ਤੈਨੂੰ ਫੜਾ ਕੇ ਜਾਂਦੀ, ਕਿ ਤੇਰਾ ਪਿਓ ਆ ਗਿਆ, ਕਿਤੇ ਤੇਰੀ ਮਾਂ ਆ ਗਈ। ਤੂੰ ਦੇਖ ਕਿੰਨਾ ਡੀਕਦੀ ਆ ਵੀ ਲੋਹੜੀ ਲੈ ਕੇ ਆ ਗਏ, ਦੀਵਾਲੀ ਲੈ ਕੇ ਆ ਗਏ। ਆਈ ਭਾਈ ਹੁਣ ਆਪਣੀ ਕੁੜੀ ਵੀ ਡੀਕਦੀ ਆ, ਮੇਰੀ ਮਾਂ ਆ ਜੇ, ਮੇਰਾ ਪਿਓ ਆ ਜੇ।
ਤੀਜੇ ਕਦੋਂ ਨਾ ਵਗ ਜਾਨੀ ਆ ਬੇਬੇ ਫਿਰ ਤੂੰ।
ਲੈ ਤੀਜੇ ਦਿਨ ਭਾਈ ਹੁਣ ਜਾਣਾ ਹੀ ਆ ਕੁੜੀ ਕੋਲੇ, ਜਵਾਕੜੀ ਨੂੰ ਨਾਲ ਮਿਲ ਕੇ ਆਉਣਾ, ਨਾਲ ਸਮਾਨ ਫੜਾ ਕੇ ਆਉਣਾ। ਉਹਦੇ ਵੀ ਦਰਾਣੀ ਠਾਣੀ ਦਾ ਸਮਾਨ ਆ ਗਿਆ ਹੋਊਗਾ, ਆਪਾਂ ਹਜੇ ਆ ਬੈਠੇ ਆਂ, ਆਪਾਂ ਫੜਾਉਣੀ ਨਹੀਂ ਗਏ।
ਆ ਸੁਣਿਆ ਹੀ ਹੋਣੀ ਆ ਇਧਰੋਂ ਕਿਸੇ ਤੋਂ ਬੇਬੇ ਹੁਣ ਵੀ ਉਹ ਲੋਹੜੀ ਫੜਾਉਣ ਜਾਂਦੇ ਆ।
ਲੈ ਭਾਈ ਸੁਣਨਾ ਕੀ ਆ, ਹੁਣੇ ਤਾਂ ਰਿਵਾਜ ਹੀ ਆ, ਕਹੇ ਜੇ ਕੋਈ ਭਾਈ ਰਿਵਾਜ ਬਣਿਆ ਆ ਕੁੜੀਆਂ ਕੋਲੇ ਫੜਾਉਣ ਦਾ, ਭਾਈ ਤਿਆਰ ਵਿਆਰ ਸਾਰੇ ਫੜਾ ਕੇ ਆਉਂਦੇ ਨੇ, ਤਿਆਰ ਕਰਕੇ ਦੇ ਦੇ ਭਾਈ ਮੈਂ ਫੜਾਉ।
ਸਾਥੋਂ ਨਹੀਂ ਬੇਬੇ ਫਿਰ ਫੜਾਉਣ ਜਾਈਦਾ, ਅਸੀਂ ਨਹੀਂ ਫੜਾ ਕੇ ਆਉਂਦੇ ਬੇਬੇ।
ਜਮੀ ਹੱਦ ਹੋ ਗਈ ਭਾਈ ਤੁਹਾਡੀ ਤਾਂ। ਚਲੋ ਦੇਖਦੀ ਐ, ਮੈਂ ਹੀ, ਅਹ, ਕਰੂੰਗੀ ਕੋਈ ਆਪਦਾ ਹੱਲ, ਮੈਨੂੰ ਤਾਂ ਜਾਣਾ ਪਊਗਾ, ਮੇਰੀ ਤਾਂ ਧੀ ਐ। ਇਹਨਾਂ ਨੂੰ ਤਾਂ ਭਾਈ ਸਰ ਗਿਆ ਤਾਂ ਭਰਜਾਈ ਐ ਗਾਹਾਂ, ਇਹਦਾ ਕੀ ਲ- ਇਹਦੀ ਕੀ ਲੱਗਦੀ ਆ ਉਹ। ਮੈਂ ਜਾਣੀ ਆ, ਮੈਂ ਹੀ ਫੜਾ ਕੇ ਆਉਂਗੀ।
ਸਾਰਾ ਦਿਨ ਫਿਰਦੀ ਰਹੂਗੀ ਕੌਲੇ ਕੱਸਦੀ, ਆ ਕੇ ਘਰੇ ਲੱਗ ਜੂਗੀ ਕੁੜੀ ਕੋਲ ਜਾਣਾ, ਕੁੜੀ ਕੋਲੇ ਜਾਣਾ। ਇਹ ਤਾਂ ਕੁੜੀਆਂ ਨਹੀਂ ਸਮਝਦੀਆਂ ਨਹੀਂ।
ਸਾਰਿਆਂ ਦੇ ਪੇਕੇ ਆ ਗਏ, ਸਾਡਾ ਪਤਾ ਨਹੀਂ ਕੋਈ ਆਊਗਾ ਕਿ ਆਉਂਦਾ ਨਹੀਂ। ਮੇਰੇ ਭਰਾ ਤੇ ਭਰਜਾਈ ਦਾ ਤਾਂ ਕੋਈ ਫਾਇਦਾ ਨਹੀਂ, ਉਹ ਤਾਂ ਆਉਂਦੇ ਨਹੀਂ ਗੇ। ਹੁਣ ਕੀ ਕਰਾਂ ਮੈਂ? ਮੇਰੀ ਬੇਬੇ ਆਊ ਵਿਚਾਰੀ ਡਿੱਗਦੀ ਪੈਂਦੀ।
ਕੀ ਕਰਾਂ, ਸੌਂਕਾ ਮਨ ਭੈੜਾ ਹੋ ਜਾਂਦਾ, ਕਦੋਂ ਚੰਦਰੀ ਕਲੇਸ਼ ਪਾ ਕੇ ਖੜ ਜਾਂਦੀ ਹੈਗੀ ਨੂੰ ਤਾਂ ਮੇਰੀ। ਤੇ ਹੁਣ ਹਰਪ੍ਰੀਤ ਦੀ ਰਾਏ ਲੈਣੀ ਆ, ਕੀ ਕਹਿੰਦੀ ਆ ਵੀ ਦੱਸ ਕੁੜੇ ਹਰਪ੍ਰੀਤ ਪੁੱਤ ਕੀ ਕਰਾਂ, ਹੁਣ ਲੋਹੜੀਆਂ ਤਾਂ ਸਾਰੇ ਫੜਾਈ ਜਾਂਦੇ ਨੇ ਤੇ ਹੁਣ ਕੁੜੀ ਵੀ ਡੀਕਦੀ ਐ ਵੀ ਭਾਈ ਲੋਹੜੀ ਲੈ ਕੇ ਆਉਣ, ਤੇ ਉਹ ਵੀ ਵਿਚਾਰੀ ਆਥਣ ਤੜਕੇ ਝਾਕਦੀ ਹੈਗੀ। ਹੁਣ ਇਹਦੀ ਰਾਏ ਲੈਣੀ ਆ, ਕੀ ਕਹਿੰਦੀ ਹੈਗੀ, ਕਿਵੇਂ ਕੋਈ ਸਕੀਮ ਦੇਊਗੀ ਵਿਚਾਰੀ ਹਰਪ੍ਰੀਤ, ਇਹਦੀ ਰਾਏ ਲੈਣੀ ਆ, ਉਹ ਮੇਰੀ ਤਾਂ ਨਹੀਂ ਰ- ਦਿੰਦੀ ਰਾਏ।
ਕੁੜੇ ਹਰਪ੍ਰੀਤ, ਕੀ ਕਰੀ ਜਾਂਦੀ ਆ ਪੁੱਤ?
ਹਾਂ ਤਾਈ। ਕੁਛ ਨਹੀਂ ਤਾਈ, ਦਾਣਾ ਜਾਂ ਰਿੰਨ ਕੇ ਹਟੀ ਮੈਂ ਇਸ ਵਾਸਤੇ। ਕਿਵੇਂ ਆਈ ਸੀ?
ਪੁੱਤ ਪੁੱਛਣਾ ਕਿਵੇਂ ਕੀ ਆਉਣਾ ਸੀ, ਤੈਨੂੰ ਪਤਾ ਤਾਂ ਹੈਗਾ ਸਾਡੀ ਬੇਲਾਇਕੀ ਦਾ।
ਆ ਜਾ, ਬਹਿ ਜਾ ਦੋ ਮਿੰਟ, ਬਹਿ ਕੇ ਗੱਲ ਕਰ ਲਾਂ। ਕੀ ਹੋ ਗਿਆ?
ਕੀ ਕਰਾਂ ਭਾਈ, ਹੁਣ ਦੇਖ ਸਾਰੇ ਭਾਈ ਲੋਹੜੀਆਂ ਫੜਾਈ ਜਾਂਦੇ ਨੇ, ਤੇ ਦੇਖ ਹੁਣ ਭਾਈ ਦੇਖ ਸਾਡਾ ਵੀ ਹੱਕ ਬਣਦਾ ਹੀ ਆ ਕੁੜੀ ਕੋਲੇ ਜਾਣ ਦਾ ਲੋਹੜੀ ਲੈ ਕੇ।
ਹਾਂ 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 ਕੀ ਬਣਦਾ ਦੇਖ ਤਾਈ, ਧੀਆਂ ਦੀ ਲੋਹੜੀ ਹੁੰਦੀ ਐ।
ਹਾਂ ਹਾਂ, ਤੇ ਹੁਣ ਭਾਈ ਲੱਕਲੇ ਸਿਪਾਹੀ ਬੈਠੀ ਆ ਤੇ ਹੁਣ ਤਾਂ ਜਾਣ ਨਹੀਂ ਦਿੰਦੀ। ਲੈ ਭਾਈ ਹੁਣ ਮੈਂ ਕੀ ਕਰਾਂ ਦੱਸ ਹੁਣ ਮੈਨੂੰ।
ਲੈ ਤਾਈ, ਮੇਰੀ ਬੇਬੇ ਵੀ ਤਾਂ ਫੜਾਉਣ ਗਈ ਐ, ਮੇਰੀ ਬੇਬੇ ਤਾਂ ਕੱਲ ਦੀ ਗਈ ਐ।
ਤੂੰ ਤਾਂ ਭਾਈ ਹੁਣ ਉਹਦੀ ਭੇਜ ਦਿੰਦੀ ਆ, ਸੌਂਕਾ ਤਿਆਰ ਕਰਕੇ ਨਾਲ ਪੈਸਾ ਟਕਾ ਦੇ ਕੇ ਵਧੀਆ ਤਿਆਰ ਕਰਕੇ ਭੇਜ ਦਿੰਦੀ।
ਹਾਂ, ਨਾ ਵੀ ਸਾਰਾ ਸਮਾਨ ਬਣਾ ਕੇ ਦਿੱਤਾ, ਨਾ ਇਹ ਖੋਆ ਕੱਢ ਕੇ ਦਿੱਤਾ।
ਤੇ ਫੇਰ ਲੈ ਚੱਲ ਸਾਡੀ ਤਾਂ ਮੈਂ ਤਾਂ ਹੁਣ ਆਈ ਵੀ ਨਹੀਂ ਕਹਿੰਦੀ ਵੀ ਖੋਆ ਕੱਢ ਕੇ ਦੇ ਦੇ, ਮੈਂ ਤਾਂ ਆਈ ਆਦੀ ਵੀ ਚੱਲ ਸੁੱਕਾ ਹੀ ਸਮਾਨ ਤੇ ਮੈਨੂੰ ਲੈ ਕੇ ਦੇ ਦੇਣ ਤੇ ਫੜਾਇਆ ਆਈਏ।
ਹਾਂ ਹਾਂ, ਨਾ ਤਾਈ ਚੰਗੀ ਭਲੀ ਤੇਰੀ ਪੈਨਸ਼ਨ ਆਉਂਦੀ ਐ, ਤੂੰ ਆਦੀ ਨੂੰਹ ਦੇ ਕਿਉਂ ਹੱਥ ਬੰਨ੍ਹਦੀ ਆ ਵੀ ਦੇਣ?
ਲੈ ਮੈਂ ਫੜਾਇਆ ਆਵਾਂ। ਕੁੜੇ ਆਇਆ ਵੀ ਵੀ ਪੰਦਰਾਂ ਸੌ ਨਾਲ ਸਾਡੂ, ਪੰਦਰਾਂ ਸੌ ਹੀ ਹੈ ਮੇਰਾ ਤਾਂ ਪੇਛਣ ਦਾ।
ਤੇ ਫਿਰ ਪੰਦਰਾਂ ਸੌ ਥੋੜਾ, ਪੰਦਰਾਂ ਸੌ ਦਾ ਤੂੰ ਸਮਾਨ ਲੈ ਕੇ ਦੇ ਆ। ਐ ਹੁਣ ਮਾੜਾ ਮੋਟਾ ਤਾਂ ਤੇਰੇ ਕੋਲ ਹੋਰ ਵੀ ਹੋਊ ਕੋਈ, ਹਜ਼ਾਰ ਪੰਜ ਸੌ ਕਿਰਾਏ ਨੂੰ ਤਾਂ ਹੋਊਗਾ ਹੀ।
ਚਲ ਐਂ ਤਾਂ ਹੈਗਾ, ਤੇ ਜੇ ਘਟੇ ਫਿਰ ਤੂੰ ਦੇ ਦੀ ਮੈਨੂੰ ਥੋੜੇ ਘਾਣੇ, ਮੈਂ ਤੈਨੂੰ ਕਿੱਦੇ ਮੇਰੀ ਪੇਛਣ ਆਈ ਮੈਂ ਤੈਨੂੰ ਉਹ ਚੋਂ ਫੇਰ ਦੇ ਦੂੰ ਦੁਬਾਰੇ।
ਚੱਲ ਹਾਂ ਐ ਕਰ ਲਈ ਤਾਈ, ਕੋਈ ਨਹੀਂ ਮੈਂ ਦੇ ਦੂੰ ਹਜ਼ਾਰ ਰੁਪਈਆ ਤੈਨੂੰ।
ਚੰਗਾ, ਤੇ ਫਿਰ ਮੈਂ ਆਏ ਕਹਿੰਦੀ ਮੈਂ ਚੱਲ ਖੋਆ ਤਾਂ ਹੁਣ ਮੈਨੂੰ ਘਰੇ ਤਾਂ ਕਿਹੜਾ ਕੱਢਣ ਦੇਊਗੀ, ਤੇ ਮੈਂ ਤਾਂ ਮੈਂ ਕੱਢਾ ਕਢਾਏ ਉੱਥੋਂ ਵਧੀਆ ਡੱਬਾ ਹੀ ਲੈ ਜੂੰਗੀ
ਹਾਂ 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 ਤਾਈ, ਤੂੰ ਮਾਨਸਾ ਤੋਂ ਲੈ ਜੀ ਬਣਿਆ ਬਣਾਇਆ। ਹੁਣ ਤਾਂ ਨਾਲੇ ਕੁਛ ਮਰਜ਼ੀ ਲੈ ਲੈ, ਕੋਈ ਚੀਜ਼ ਮਰਜ਼ੀ ਲੈ ਲਾ।
ਉੱਥੇ ਮੈਂ।
ਹੁਣ ਕਾਹਤੋਂ ਮਿੰਨਤਾਂ ਕਰਦੀ ਐ? ਉਹ ਤਾਂ ਅੱਗੇ ਵੇਲੇ ਸੀ ਜਦੋਂ ਅਗਲੇ ਨੂੰ ਚੀਜ਼ ਘਰੇ ਬਣਾ ਕੇ ਦੇਣੀ ਪੈਂਦੀ।
ਹਾਂ ਬਸ ਉੱਥੇ ਮੈਂ ਤਾਂ ਨਾਲੇ ਖੋਏ ਦੇ ਡੱਬੇ ਲੈ ਜੂੰਗੀ ਬਰਫੀ ਦੇ ਵਧੀਆ ਕੱਢੀ ਕਢਾਈ ਦੇ, ਤੇ ਨਾਲੇ ਲੈ ਜੂੰਗੀ ਦੇਖ ਮੈਂ ਤਾਂ ਸਾਰਾ ਸਮਾਨ ਦੂਜਾ ਮੁੱਲ ਦਾ, ਇਹਨੂੰ ਪਤਾ ਹੀ ਨਾ ਲੱਗਣ ਦੇਵਾਂ ਸਾਡੀ ਨੂੰ।
ਹਾਂ ਹਾਂ, ਪਤਾ ਹੀ ਨਾ ਲੱਗਣ ਦੇ, ਤੂੰ ਤਾਂ ਹੀ ਨਾ ਦੱਸ ਮੈਂ ਕੁੜੀ ਕੋਲੇ ਜਾਨੀ ਆ।
ਆਈਂ ਕਰਾਂ ਫਿਰ ਤੇਰੇ ਵਾਲੀ ਬਿਉਂਤੀ ਕਰਾਂ, ਜੇ ਹੁਣ ਮੈਂ ਘਰੋਂ ਉਹਨੂੰ ਉਹ ਕਰਦੀ ਆਂ ਫਿਰ ਕਲੇਸ਼ ਪਾਊਗੀ।
ਹਾਂ ਇਹੀ ਕਰ। ਫਿਰ ਹੁਣ ਉਹੀ ਗੱਲ, ਜਦੋਂ ਕਲੇਸ਼ ਪਾਉਂਦੀ ਆ ਫਿਰ ਤੂੰ ਜ਼ਰੂਰੀ ਦੱਸਣਾ ਹੈਗਾ? ਜਦੋਂ ਤੈਨੂੰ ਜਿਵੇਂ ਮੈਂ ਰਾਏ ਦੇਈ ਜਾਂਦੀ ਆ, ਪੈਸੇ ਹੈਗੇ ਤੇਰੇ ਕੋਲੇ ਪੈਨਸ਼ਨ ਵਾਲੇ, ਘਟੇ ਤਾਂ ਮੈਥੋਂ ਲੈ ਜੀ ਹਜ਼ਾਰ ਰੁਪਈਆ ਫੜ ਕੇ। ਤੂੰ ਉਹਨੂੰ ਦੱਸ ਹੀ ਨਾ, ਤੂੰ ਐਂ ਕਹਦੇ ਭਾਈ ਮੈਂ ਤਾਂ ਕਿਸੇ ਦੇ ਪਿੰਡ 'ਚ ਕੰਮ ਜਾ ਕੇ ਆਉਣੀ ਆ, ਇੰਨਾ ਕਹਿ ਕੇ ਵਗ ਜੀ।
ਚੱਲ ਚੰਗਾ, ਚੱਲ ਚੰਗਾ ਫਿਰ ਮੈਂ ਤੇਰੇ ਵਾਲੀ ਬਿਉਂਤੀ ਕਰਦੀ ਆਂ ਉਹਦੇ ਨਾਲ।
ਹਾਂ
ਹੁਣ ਤੈਨੂੰ ਪਤਾ ਭਾਈ ਕੁੜੀ ਵਿਚਾਰੀ ਡੀਕੀ ਜਾਂਦੀ ਹੈਗੀ,
ਗੱਲ ਕਰ, ਐਂ ਕਰੀ ਤਾਈ, ਛੇਤੀ ਮੁੜ ਆਈ, ਜੇ ਬਾਹਲਾ ਟਾਈਮ ਲਾਈ ਫਿਰ ਤਾਂ ਬੰਦੇ ਨੂੰ ਸ਼ੱਕ ਹੋ ਜਾਂਦਾ।
ਹਾਂ ਵੀ ਕਿੱਧਰ ਵਗ ਗਈ, ਇਹ ਵੀ ਤੇਰੀ ਗੱਲ ਮੰਨਣ ਦੀ ਹੈ।
ਹਾਂ ਬਸ ਇੱਕ ਬੱਸ ਚੜੀ ਤੇ ਦੂਜੀ ਉਤਰੀ।
ਹਾਂ ਚੱਲ ਕਿਹੜਾ ਬਾਹਲੀ ਬਾਟ ਹੈ, ਨੇੜੇ ਦੀ ਬਾਟ ਹੈਗੀ, ਤੇ ਮੈਂ ਤਾਂ ਪੀ ਕੇ ਚਾਹ ਦੀ ਘੁੱਟ ਉਹਦੀ ਮੁੜ ਪੂੰਗੀ।
ਹਾਂ ਹੋਰ ਹੁਣ ਉਹਦੀ ਮੁੜ ਪਈ, ਕੁੜੀ ਨੂੰ ਫੋਨ ਕਰਦੀ ਬਈ ਚਾਹ ਦੀ ਘੁੱਟ ਕਰਕੇ ਰੱਖੀ, ਮੈਂ ਤਾਂ ਉਹਦੀ ਪੀਣ ਸਾਰ ਮੁੜੂੰਗੀ, ਦੇਖ ਮੈਂ ਨਹੀਂ ਆਈ ਦੱਸ ਕੇ।
ਹਾਂ ਚੱਲ ਚੰਗਾ ਫਿਰ, ਤੇ ਫਿਰ ਫੋਨ ਤਾਂ ਮੈਨੂੰ ਫਿਰ ਤੁਹਾਡੇ ਕੋਲ ਹੀ ਕਰਨਾ ਪਊਗਾ।
ਕੋਈ ਨਹੀਂ ਤਾਈ, ਮੈਂ ਫੋਨ ਲਾ ਦੂੰ, ਮੇਰੇ ਕੋਲ ਹੈ ਤਾਂ ਹੈਗਾ ਨੰਬਰ।
ਹਾਂ ਬਸ ਫਿਰ ਤੂੰ ਨੰਬਰ ਲਾ ਕੇ ਕਹਿ ਦੀ ਮਾੜਾ ਜਿਹਾ ਕੁੜੀ ਨੂੰ।
ਹਾਂ ਵੀਰਪਾਲ ਨੂੰ ਲਾਉਣੇ, ਬਸ ਵੀਰਪਾਲ ਨੂੰ ਮੈਂ ਆਪੇ ਲਾ ਦੂੰਗੀ।
ਹਾਂ ਤੇ ਵੀਰਪਾਲ ਨੂੰ ਲਾਉਣਾ, ਤੇ ਬਸ ਫੋਨ ਲਾ ਕੇ ਕੁੜੀ ਨੂੰ ਕਹਿ ਦੀ ਵੀ ਬੇਬੇ ਆਉਂਦੀ ਹੈਗੀ ਤੇ ਚਾਹ ਕਰਕੇ ਰੱਖੀ।
ਹਾਂ ਨਾ ਮੈਂ ਕਹਿ ਦੂੰ, ਆਪੇ ਕਹਿ ਦੂੰ ਮੈਂ।
ਚੰਗਾ ਫਿਰ ਬਸ ਮੈਂ ਤੇਰੇ ਵਾਲੀ ਬਿਉਂਤੀ ਕਰਦੀ ਆ।
ਆਹੋ ਤੂੰ ਜਾ ਤੇ ਬਸ ਘਰੇ ਨਾ ਜੇ ਤੇ ਚਾਹ ਦੀ ਘੁੱਟ ਪੀਣੀ ਹੈ ਪੀ ਜਾ, ਨਹੀਂ ਚਾਹ ਤਾਂ ਮੇਰੇ ਕੋਲੇ ਵੀ ਬਣੀ ਪਈ ਉਰੇ ਪੀ ਜਾ।
ਨਾ ਚਾਹ ਤਾਂ ਮੈਂ ਦੇਖੀ ਜੋ ਫਿਰ ਉਹਨੂੰ ਉੱਥੇ ਹੀ ਪੀ ਲੂੰਗੀ।
ਚੱਲ ਤੇਰੀ ਮਰਜ਼ੀ ਹੈ ਤਾਈ। ਲੈ ਕੀ ਕਰੇ ਤਾਈ ਵਿਚਾਰੀ, ਉਹੀ ਗੱਲ ਜੇ ਨਹੀਂ ਜਾਂਦੀ ਤਾਂ ਧੀਆਂ ਡੀਕਦੀਆਂ, ਤੇ ਹੁਣ ਨੂੰਹ ਕਹਿੰਦੀ ਮੇਰੀ ਜਾਨ ਨਹੀਂ ਦਿੰਦੀ। ਨੂੰਹ ਐ ਨਹੀਂ ਦੇਖਦੀ ਮੇਰੇ ਵੀ ਪੇਕੇ ਦੇਖ ਹੀ ਜਾਂਦੇ ਹੈਗੇ, ਆਪ ਤਾਂ ਬਥੇਰਾ ਫੜ ਲੈਂਦੀ ਹੈ ਸਮਾਨ, ਤੇ ਦੇਖ ਲੈ ਤਾਈ ਨੂੰ ਵਿਚਾਰੀ ਨੂੰ ਐ ਕਰਦੀ ਹੈ। ਚੱਲ ਮੈਂ ਦੇ ਦੂੰ ਤਾਈ ਨੂੰ ਹਜ਼ਾਰ ਰੁਪਈਆ ਜੇ ਲੈਣ ਆਈ ਤਾਂ।
ਨਾ ਤਾਂ ਮੈਂ ਹੁਣ ਆਪਦੇ ਪੈਸੇ ਚੱਕ ਲਿਆ ਮੈਂ ਘਰੋਂ ਕਿਹੜੇ ਹੈਗੇ ਆ ਮੇਰੇ ਕੋਲੇ, ਤੇ ਨਾਲੇ ਮੈਂ ਚੱਕ ਲਿਆ ਮੈਂ ਆਪਦਾ ਝੋਲਾ, ਤੇ ਆਪ ਤਾਂ ਮੈਂ ਹੈਗੀ ਹੈਗੀ ਲੀੜੇ ਪਾਏ ਆ, ਨਹਾਤੀ ਹੈਗੀ, ਵਧੀਆ ਛੋਲ ਲਿਆ ਹੈਗਾ, ਤੇ ਫੇਰ ਬਸ ਇੱਧਰ ਹੀ ਆਈ ਵਗ ਜੂੰਗੀ, ਦੱਸ ਕੀ ਨਹੀਂ ਜਾਂਦੀ ਘਰੇ ਇਹਨੂੰ ਤਾਂ। ਤੇ ਬਸ ਜਾਂਦੀ ਪੈਸੇ ਕੁਛ ਜੇ ਮੈਨੂੰ ਐ ਲੱਗਾ ਵੀ ਘੱਟ ਹੈ, ਜਾਂਦੀ ਜਾਂਦੀ ਹਰਪ੍ਰੀਤ ਤੋਂ ਫੜ ਕੇ ਲੈ ਕੇ ਜਾਊਂਗੀ। ਪੁੱਛ ਕੇ ਤਾਂ ਮੈਂ ਉਹਨੂੰ ਆਈ ਆ, ਉਹ ਆਦੀ ਸੀ ਕੋਈ ਨਾ ਤਾਈ ਲਈ ਜੀ, ਤੇ ਜਵਾਬ ਤਾਂ ਕਾਹਨੂੰ ਦਿੰਦੀ ਆ, ਉਧਰ ਹੀ ਬਸ ਟੱਪ ਜੂੰਗੀ ਲੈ ਕੇ ਪੈਸੇ ਹਰਪ੍ਰੀਤ ਤੋਂ।
ਆ ਆ ਗਈ ਫੇਰ ਕੌਲੇ ਕੱਸਦੀ ਫਿਰਦੀ ਹੈਗੀ, ਡੱਕਾ ਤੋੜਦੀ ਨੀਗੀ।
ਕੁੜੇ ਚਾਹ ਕਰ ਲਈ ਭਾਈ ਵੀਰਪਾਲ?
ਮੈਥੋਂ ਨਹੀਂ ਹੁੰਦੀ, ਆਪਦੀ ਕਰਕੇ ਪੀ ਲਾ।
ਕੀ ਗੱਲ ਭਾਈ, ਚਾਹ ਦਾ ਹਜੇ ਟਾਈਮ ਨਹੀਂ ਸੀ ਭਾਈ ਕਰਨ ਦਾ? ਮੈਂ ਵੀ ਕਦੋਂ ਦੀ ਗਈ ਆ ਭਾਈ।
ਤੇ ਮੈਂ ਸਾਰੇ ਧੰਦੇ ਕਰਦੀ ਆ ਬੇਬੇ, ਤੇ ਤੂੰ ਤੜਕੇ ਤੋਂ ਉੱਠ ਕੱਢਦੀ ਆ, ਬਾਰਾਂ ਵਜੇ ਤੂੰ ਉੱਠਦੀ ਆਂਗੀ, ਫਿਰ ਤੂੰ ਵਗ ਜਾਨੀ ਆ ਕੌਲੇ ਕੱਸਣ ਉਧਰ।
ਕੌਲੇ ਕੱਛਣ ਦਾ ਭਾਈ ਹੁਣ ਜਾਣਾ ਹੀ ਐ। ਆਏ ਬੋਲਦੇ ਕਿ ਕੌਲੇ ਕੱਛਣ, ਆਈ ਨਹੀਂ ਬੋਲਦੇ ਹੁੰਦੇ ਵੱਡੇ ਬੰਦੇ ਨੂੰ।
ਭਾਂਡਾ ਭਾਂਡਿਆਂ ਨੂੰ ਹੱਥ ਨਹੀਂ ਲਾਉਂਦੀ ਗੀ,
ਮੈਂ ਦੱਸਾਂ ਗੱਲ, ਮਾੜਾ ਮੋਟਾ ਬੋਲਣ ਦੀ ਮੱਤ ਲੈ ਲੈ ਵੀ ਕਿਵੇਂ ਬੋਲਦੇ ਹੁੰਦੇ ਸੱਸਾਂ ਨੂੰ।
ਭਾਂਡਾ ਨਹੀਂ ਮਾਂਜਣਾ, ਠੀਕਰ ਮਾਂਜਣਾ, ਵਗ ਜੂਗੀ ਉਧਰ ਤੜਕੀ ਉੱਠ ਕੇ ਕੌਲੇ ਕੱਸਣ।
ਉੱਠ ਕੇ ਭਾਈ ਹੁਣ ਜਾਣੇ ਕਦੋਂ ਸੌ ਕੰਮ ਧੰਦਾ ਭਾਈ, ਮੈਨੂੰ ਉਹੀ ਗੱਲ ਮੰਗੂ ਧੀ ਦੀ ਮਾਂ ਦਾ ਭਾਈ ਸੌ ਪਾਸੇ ਕੰਮ ਧੰਦਾ ਹੁੰਦਾ, ਤੈਨੂੰ ਤਾਂ ਆਏ ਐ ਬਸ ਵੀ ਮੇਰਾ ਕੰਮ ਹੀ ਕਰੀ ਜਾਵੇ, ਮੇਰੇ ਲੀੜੇ ਧੋ ਦੇ ਕਿਤੇ ਮੇਰੇ ਭਾਂਡੇ ਮਾਂਜ ਦੇ, ਕਰੀ ਬਸ ਕੰਮ ਕਰੀ ਜਾਵੇ ਕਿਸੇ ਪਾਸੇ।
ਬੇਬੇ ਚਾਹ ਦੇ ਟਾਈਮ ਤੇ ਆ ਜਾਨੀ ਆ ਤੂੰ, ਰੋਟੀ ਟੁੱਕ ਦੇ ਟਾਈਮ ਤੇ ਆ ਜਾਨੀ ਆ, ਫੇਰ ਵਗ ਜਾਨੀ ਆ ਉਧਰ।
ਫਿਰ ਭਾਈ ਚਾਹ ਵੀ ਪੀਣੀ ਆ, ਰੋਟੀ ਵੀ ਖਾਣੀ ਆ, ਇੰਨਾ ਕੁ ਤਾਂ ਭਾਈ ਮੈਂ ਕੰਮ ਕਰਦੀ ਆ ਵੀ ਚਾਹ ਜਿੰਨਾ ਤੇ ਰੋਟੀ ਜਿੰਨਾ ਤਾਂ ਐ ਕੋਈ ਮੈਂ ਜਮੀ ਦਾ ਨਹੀਂ ਬੇਲੀ ਬਹਿ ਕੇ ਖਾਂਦੀ ਭਾਈ ਤੈਥੋਂ।
ਮੇਰੇ ਤਾਂ ਆਪਦੇ ਧੰਦੇ ਨਹੀਂ ਲੋਟ ਆਉਂਦੇਗੇ, ਮੈਂ ਕੀ ਕਰਾਂ? ਜਵਾਕਾਂ ਨੇ ਕੰਮ ਲਾ ਰੱਖਿਆ ਮੈਨੂੰ ਤਾਂ, ਨਾ ਕੋਈ ਜਵਾਕ ਨੂੰ ਚੱਕੇ, ਉਧਰ ਵਗ ਜੂਗੀ ਬਸ ਉਧਰ, ਪਤਾ ਨਹੀਂ ਕੀ ਰੱਖਿਆ ਹੈਗਾ।
ਜਵਾਕ ਵੀ ਭਾਈ ਚੱਕਦੇ ਆ ਤੇਰੇ, ਸਾਰਾ ਕੁਛ ਕਰਦੇ ਆ, ਨੀਰਾ ਚਾਰਾ ਵੀ ਪਵਾਉਣੇ ਆ, ਭਾਂਡੇ ਟਿੰਡੇ ਵੀ ਮਾਂਜਦੇ, ਮਾੜਾ ਜਿਹਾ ਕੰਮ ਨਾ ਕਰੀਏ। ਤੂਰੀ ਭਾਈ ਤੂੰ ਤਾਂ ਮਾਂ ਕੇ ਨਾ ਕੋਈ ਭੱਠੀ ਚ ਖਿੱਲ ਤਿੜਕਦੀ ਹੁੰਦੀ ਆ, ਐ ਤਿੜਕਣ ਲੱਗ ਜਾਂਦੀ ਆ। ਮੈਂ ਤੈਨੂੰ ਦੱਸਾਂ ਗੱਲ, ਇੰਨਾ ਨੀ ਘਬਰਾਉਂਦੇ ਹੁੰਦੇ।
ਸਾਰਾ ਦਿਨ ਫਿਰਦੀ ਰਹਿੰਦੀ ਉਧਰ। ਹਜੇ ਤਾਂ ਕੁੜੀ ਨੂੰ ਲੋਹੜੀ ਦੇਣ ਨੂੰ ਕਹਿ- ਫਿਰਦੀ ਹੈਗੀ, ਐ ਨਹੀਂ ਪਤਾ ਕੀ ਕੁਛ ਕਰਦੀ ਫਿਰਦੀ ਹੈਗੀ ਬਾਹਰ। ਸਾਰਾ ਕੁਛ ਚੁਕਾ ਦੇ ਕੁੜੀ ਨੂੰ, ਸਾਰਾ ਕੁਛ ਦੇ ਦੇ।
ਤੇ ਤਾਈ ਤਾਂ ਜਾ ਵੜੀ, ਹਜ਼ਾਰ ਰੁਪਈਆ ਲੈ ਗਈ ਫੜ ਕੇ। ਚੱਲ ਮੈਂ ਵੀਰਪਾਲ ਨੂੰ ਤਾਂ ਦੱਸ ਕੇ ਆਵਾਂ ਵੀ ਭਾਈ ਤੇਰੀ ਸੱਸ ਨਾ ਹਜ਼ਾਰ ਰੁਪਈਆ ਲੈ ਗਈ, ਫਿਰ ਅਗਲਾ ਐਂ ਕਹਿ ਦਿੰਦਾ ਵੀ ਕੁੜੇ ਤੂੰ ਤਾਂ ਗੱਲ ਕਰਦਾਂ ਦੀ, ਕੀ ਪਤਾ ਹੁਣ ਤਾਈ ਟੱਪ ਗਈ ਹੋਵੇ। ਤਾਈ ਤਾਂ ਕਦੋਂ ਦੀ ਲਈ ਆ ਪੈਸੇ ਮੇਰੇ ਤੋਂ ਫੜ ਕੇ। ਤਾਈ ਤਾਂ ਘਰੇ ਦੀ ਨਹੀਂ ਨੇ ਤਾਂ ਬਾਹਰ ਅੜੇ ਪਹਿਲੇ ਵੀਰਪਾਲ ਤਾਂ ਉਹ ਫਿਰਦੀ ਆ ਪਾਥੀਆਂ 'ਚ ਵਿਚਾਰੀ, ਉਸੇ ਕੋਲ ਹੀ ਜਾਨੀ ਆ। ਗਿੱਲੀਆਂ ਪਾਥੀਆਂ 'ਚ ਹੱਥ ਮਾਰੀ ਜਾਂਦੀ ਏ। ਕੀ ਬਣਾਈ ਜਾਂਦੀ ਆ ਵੀਰਪਾਲ?
ਨੀ ਭੈਣੇ ਪਾਥੀਆਂ ਜਿਹਾ ਲੋਟ ਕਰਦੀ ਸੀਗੀ।
ਅੱਛਾ, ਨਹੀਂ ਸੀ ਤੇਰੀਆਂ ਪਾਥੀਆਂ ਸਾਰੀਆਂ ਹੀ ਭਿੱਜ ਗਈਆਂ ਕੁੜੇ।
ਹੋਰ ਨੀ ਭੈਣੇ, ਮੀਂਹ ਨਾਲ ਸਾਰੀਆਂ ਭਿੱਜ ਗਈਆਂ, ਅੰਦਰ ਤਾਂ ਰੱਖੀਆਂ ਨੀ ਗੀਆਂ।
ਕਦੋਂ ਕਦੀ ਆਈਆਂ ਕੁੜੇ ਬਾੜੇ 'ਚ?
ਮੈਂ ਤਾਂ ਵਾਹਵਾ ਚਿਰ ਦੀ ਆ ਰਹੀ ਆ ਭੈਣੇ।
ਫੇਰ ਤਾਂ ਭੈਣੇ ਤੇਰੀ ਸੱਸ ਟੱਪ ਗਈ ਲੱਗਦਾ, ਤੁਹਾਡੇ ਤਾਂ ਬਾਹਰ ਤਾੜੇ ਪਏ ਸਾਰੇ।
ਹਾਏ ਟੱਪ ਗਈ ਹੋਊ ਭੈਣੇ, ਫਿਰ ਕੁੜੀ ਕੋਲ ਜਾਣ ਨੂੰ ਕਹਿੰਦੀ ਸੀ।
ਕੁੜੀ ਕੋਲੇ ਜਾਣ ਨੂੰ ਕੀ ਕਹਿੰਦੀ ਸੀ?
ਹਾਂ
ਮੈਂ ਇੱਥੋਂ ਫੜ ਕੇ ਲਈ ਹਜ਼ਾਰ ਰੁਪਈਆ, ਮੈਨੂੰ ਕਹਿੰਦੀ ਮੈਨੂੰ ਹਜ਼ਾਰ ਰੁਪਈਆ ਦੇ ਦੇ।
ਨੀ ਭੈਣੇ, ਹਾਂ ਨੀ ਭੈਣੇ, ਫਿਰ ਤੂੰ ਕਾਹਨੂੰ ਦਿੱਤਾ ਹਜ਼ਾਰ ਰੁਪਿਆ?
ਤੇ ਫਿਰ ਭੈਣੇ ਜਦੋਂ ਹੁਣ ਮੰਗ ਲਿਆ ਮੈਥੋਂ, ਮੈਨੂੰ ਐਂ ਦੱਸ, ਜੇ ਮੇਰੀ ਸੱਸ ਤੇਰੇ ਕੋਲੇ ਆ ਜੇ ਵੀ ਭਾਈ ਮੈਂ ਕੁੜੀ ਨੂੰ ਲੋਹੜੀ ਦੇ ਕੇ ਆਉਣੀ ਹੈ, ਤੂੰ ਵੀ ਤਾਂ ਦੇਂਗੀ, ਤੂੰ ਕਿਹੜਾ ਜਵਾਬ ਦੇ ਦੇਂਗੀ?
ਹੂੰ
ਮੈਂ ਤੈਨੂੰ ਦੱਸਣ ਆਈ ਆ ਭੈਣੇ।
ਨੀ ਭੈਣੇ ਮੇਰੀ ਗੱਲ ਸੁਣ, ਚੰਗੀ ਭਲੀ ਉਹਦੀ ਪੈਨਸ਼ਨ ਆਉਂਦੀ ਹੈਗੀ, ਤੇ ਪੈਨਸ਼ਨ ਨੀ ਉਹ ਕਰ ਸਕਦੀ ਗੀ?
ਹਾਂ, ਲੈ ਪਿਲਸਣ ਵਾਲੇ ਵੀ ਹੈਗੇ ਨੇ, ਹੁਣ ਤੈਨੂੰ ਕੀ ਪਤਾ ਧੀ ਨੂੰ ਕੀ ਕੁਛ ਲੈ ਕੇ ਜਾਊਗੀ, ਧੀ ਨੂੰ ਕਿਤੇ ਹੀ ਮੁੜ ਆਊਗੀ ਉਹ ਵੀ ਪੰਦਰਾਂ ਸੌ ਦਾ ਸਮਾਨ ਦੇ ਕੇ ਪੱਚੀ ਸੌ ਰੁਪਈਆ ਲੈ ਕੇ ਗਈ ਹੈ। ਮੈਨੂੰ ਤਾਂ ਐਂ ਕਹਿੰਦੀ ਸੀ, ਕਹਿੰਦੀ ਉੱਥੋਂ ਦੋ ਡੱਬੇ ਖੋਏ ਦੇ ਲੈ ਕੇ ਜਾਊਂਗੀ ਬਣੇ ਬਣਾਏ, ਤੇ ਨਾਲੇ ਦੂਜਾ ਸਾਰਾ ਸਮਾਨ ਲੈ ਕੇ ਜਾਊਂਗੀ, ਨਾ ਐ ਨਹੀਂ ਪਤਾ ਕੋਈ ਛੂਟ ਲੈ ਜੇ ਭੈਣੇ ਤੁਰੀ ਜਾਂਦੀ।
ਦੇਖ ਲੈ ਨੀ ਭੈਣੇ, ਮੈਥੋਂ ਚੋਰ ਨੂੰ ਵਾਗੀ, ਮੈਂ ਤਾਂ ਇੱਧਰ ਆ ਗਈ, ਉਹਦੀ ਰਿਸਕ ਗਈ।
ਹਾਂ
ਮੈਨੂੰ ਕਹਿੰਦੀ ਸੀ ਖੋਆ ਕੱਢ ਦੇ, ਹਾਂ, ਤੇ ਪਿੰਨੀਆਂ ਬਣਾ ਦੇ ਚੌਲਾਂ ਦੀਆਂ, ਤੇ ਮੈਂ ਜਾਣਾ ਕੁੜੀ ਕੋਲੇ।
ਅੱਛਾ ਅੱਛਾ ਅੱਛਾ।
ਨੀ ਭੈਣੇ ਤੀਜੇ ਕੁ ਦਿਨ ਉੱਡ ਜਾਂਦੀ ਹੈਗੀ।
ਨੀ ਭੈਣੇ ਉਹੀ ਗੱਲ, ਇਹਨਾਂ ਨੂੰ ਤਾਂ ਉਹੀ ਗੱਲ ਧੀਆਂ ਦੀ ਰਹਿੰਦੀ ਹੈ, ਨੂੰਹਾਂ ਬਾਰੇ ਤਾਂ ਜਮੀ ਨਹੀਂ ਸੋਚਦੀਆਂ। ਸਾਡੀ ਮੇਰੀ ਬੇਬੇ ਭੈਣੇ ਹੁਣ ਲੈ ਦੋ ਦਿਨ ਹੋ ਗਏ ਉਹਨੂੰ ਗਈ ਨੂੰ।
ਉਹੀ ਤਾਂ ਗੱਲ ਆ ਭੈਣੇ, ਤੇਰੇ ਕੋਲ ਤਾਂ ਦੱਸ ਦਿੰਦੀ ਹੈਗੀ, ਮੇਰੇ ਕੋਲੇ ਨੀ ਕੁਛ ਉਹ ਦੱਸਦੀ।
ਹਾਂ ਅੱਛਾ, ਫਿਰ ਆਈ ਹੈ ਭੈਣੇ, ਸਾਰੀਆਂ ਦੀ ਇਹੀ ਹਾਲ ਹੈ।
ਹਾਂ ਹਾਂ,
ਮੇਰੀ ਬੇਬੇ ਵੀ ਉਹੀ ਗੱਲ ਮੈਨੂੰ ਕਹਿੰਦੀ ਕੱਢ ਕੇ ਦੇ ਸਮਾਨ, ਤਿਆਰ ਕਰਕੇ ਦੇ ਭੈਣੇ, ਜੇ ਨਹੀਂ ਕਰਦੇ ਫਿਰ ਘਰੇ ਕਲੇਸ਼ ਪੈਂਦਾ, ਫਿਰ ਤੇਰਾ ਬਾਈ ਲੜਦਾ, ਫਿਰ ਦੇਣਾ ਪਿਆ, ਕੀ ਕਰਾਂ ਹੁਣ ਹੈਂ।
ਉਹੀ ਤਾਂ ਗੱਲ ਆ ਭੈਣੇ, ਹੁਣ ਰਿਸਕ ਗਈ, ਹੁਣ ਪੰਦਰਾਂ ਦਿਨ ਨਹੀਂ ਮੁੜਦੀ ਭੈਣੇ ਇਹ।
ਫੇਰ ਨਾ ਪੰਦਰਾਂ ਦਿਨ ਉੱਥੇ ਕੀ ਕਰੂਗੀ, ਗਈ ਤਾਂ ਲੋਹੜੀ ਦੇਣਾ।
ਹਾਂ, ਬਸ ਭੈਣੇ ਉੱਥੇ ਕੁੜੀ ਕੋਲੇ ਰਹੂਗੀ, ਉੱਥੇ ਚੰਗਾ ਚੋਖਾ ਖਾਊਗੀ।
ਅੱਛਾ ਅੱਛਾ, ਚੱਲ ਭੈਣੇ ਮਰਜ਼ੀ ਆ ਉਹਦੀ ਹਨਾ।
ਹਾਂ
ਚੱਲ ਊਂ ਤਾਂ ਵਧੀਆ ਨੀ ਜੇ ਪੰਦਰਾਂ ਦਿਨ ਰਹੂਗਾ, ਤੇਰਾ ਸਿਆਲ ਵਧੀਆ ਲੰਘ ਜੂ।
ਹਾਂ,
ਤੈਂ ਕੀ ਕਰਾਉਣਾ, ਡੱਕਾ ਤੋੜਦੀ ਨੀ ਸੀ, ਚੰਗਾ ਖਾਂਦੀ ਸੀ, ਚੰਗਾ ਪੀਂਦੀ ਸੀ।
ਤੇ ਹੋਰ ਭੈਣੇ। ਹਾਂ, ਨਾ ਨੀ ਭੈਣੇ, ਤਾਂ ਭਾਂਡਿਆਂ ਦੇ ਟਾਈਮ ਤੇ ਤਾਂ ਉਧਰ ਰਿਸਕ ਜਾਂਦੀ ਹੈਗੀ, ਕੋਈ ਕੰਮ ਦਾ ਡੱਕਾ ਤਾਂ ਤੋੜਦੀ ਨੀ ਭੈਣੇ ਉਹ।
ਫੇਰ ਹਾਂ ਨਹੀਂ ਚੱਲ ਚੱਕ ਲੈ ਭੈਣੇ ਪਾਥੀਆਂ ਤੇਰੀਆਂ ਤੋਂ ਹੀ ਗੱਲ ਪਾਥੀਆਂ ਭਿੱਜੀਆਂ ਪਈਆਂ, ਇਹਨਾਂ ਨੂੰ ਸੁੱਕਣੀਆਂ ਪਾ ਲਾ, ਫੇਰ ਲੈ ਜੀ ਚੱਕ ਕੇ।
ਹਾਂ, ਹੋਰ ਭੈਣੇ ਸਾਰੀਆਂ ਭਿੱਜ ਗਈਆਂ, ਇਹਨਾਂ ਨੂੰ ਸੁੱਕਣੀਆਂ ਲਾਉਣੀ ਆ ਭੈਣੇ, ਮੀਂਹ ਚ ਭਿੱਜ ਗਈਆਂ।
ਕੋਈ ਨੀ ਭੈਣੇ, ਜੇ ਲੋੜ ਹੋਈ ਤਾਂ ਮੈਂ ਚੁਕਵਾ ਜੂੰਗੀ।
ਨਾ ਕੋਈ ਨਾ ਭੈਣੇ।
ਹਾਂ ਚੱਲ ਚੰਗਾ ਭੈਣੇ।
ਹਾਂ, ਚੰਗਾ ਭੈਣੇ। ਇਹਨੂੰ ਆਉਣ ਦੇ, ਮੈਂ ਤਾਂ ਊਂ ਹੀ ਕਹਿਤਾ ਵੀ ਪੰਦਰਾਂ ਦਿਨ ਲਾ ਕੇ ਆਊਗੀ, ਉਹ ਤਾਂ ਹੀ ਨਹੀਂ ਪਤਾ ਕੱਲ ਨੂੰ ਮੁੜਿਆ ਵੇ। ਇਹਨੂੰ ਮੈਂ ਕਰੂੰਗੀ ਲੋਟ, ਨਾ ਹਜ਼ਾਰ ਰੁਪਈਆ ਉਹ ਤੋਂ ਲੈਗੀ, ਨਾ ਮੇਰੇ ਕੱਢ ਕੇ ਲੈਗੀ।
ਬੇਬੇ ਨਹੀਂ ਆਈ ਹਜੇ ਤੱਕ, ਪਤਾ ਨਹੀਂ ਕਦੋਂ ਕੁ ਆਊਗੀ। ਹਰਪ੍ਰੀਤ ਕੇ ਘਰੋਂ ਲਾਇਆ ਸੀ ਫੋਨ ਬੇਬੇ ਨੇ, ਕਹਿੰਦੀ ਸੀ ਮੈਂ ਆਉਂਗੀ ਅੱਜ, ਆਈ ਹੈ ਨਹੀਂ ਹਜੇ ਤੱਕ।
ਤਾਂ ਕਿਹੜਾ ਕਲੇਸ਼ਨ ਕਲੇਸ਼ ਪਾ ਕੇ ਖੜ ਗਈ, ਹੱਸ ਕੇ ਤਾਂ ਤੋਰਿਆ ਨਹੀਂ। ਚੋਰੀਆਂ ਚੋਰੀਆਂ ਆਈਆਂ, ਮਸਾਂ ਭੱਜੀ ਨੱਸੀ ਭੱਜੀ ਨੱਸੀ ਆਈਆਂ, ਭੱਜੀ ਨੱਸੀ ਮੁੜੂੰਗੀ। ਨਹੀਂ ਜੇ ਹੁਣ ਵਧੀਆ ਹੱਸ ਕੇ ਤੋਰਦੀ ਤਾਂ ਰਾਤ ਲਾ ਕੇ ਜਾਂਦੀ ਕੁੜੀ ਕੋਲ। ਆ ਬੈਠੀ ਆ ਲੈ ਰਾਜਵੀਰ ਤਾਂ।
ਆਏ ਬੇਬੇ ਆ ਗਈ। ਹੋਰ ਬੇਬੇ?
ਹੋਰ ਭਾਈ ਆ? ਹਾਂ ਠੀਕ ਹੈ ਪੁੱਤ, ਵਧੀਆ। ਤੂੰ ਤਾਂ ਚੁੱਲ੍ਹੇ ਮੂਹਰੇ ਬੈਠੀ ਆ ਹਨਾ?
ਹੋਰ ਬੇਬੇ ਘਰੇ ਠੀਕ ਆ? ਵਧੀਆ।
ਹਾਂ ਠੀਕ ਹੈ ਭਾਈ ਸਾਰੇ।
ਬਹਿ ਜਾ ਬੇਬੇ, ਇੱਥੇ ਹੀ ਬਹਿ ਜਾ, ਅੱਗ ਸੇਕ ਲਾ।
ਲੈ ਪੁੱਤ ਇੱਥੇ ਹੀ ਬੈਠ ਜਾਨੀ ਆ ਮੈਂ ਤਾਂ, ਕਿਹੜਾ ਮੈਂ ਕਿਹੜਾ ਘਰੋਂ ਕਿਹੜਾ ਮੈਂ ਸੇਕ ਕੇ ਆਈ ਐ। ਪੁੱਛਣਾ ਹੁਣ ਤਾਂ ਕਲੇਸ਼ ਪਾ ਕੇ ਬਹਿ ਗਈ, ਕੋਈ ਤਿਆਰੀ ਨਹੀਂ ਕਰਕੇ ਦਿੱਤੀ ਭਾਈ ਉਹਨੇ ਤਾਂ ਮੈਨੂੰ।
ਹੋਰ ਬੇਬੇ, ਚੱਲ ਕੋਈ ਨੀ ਬੇਬੇ, ਖਾਲੀ ਭਰੀ ਜਿਹੇ ਜੀ ਆ ਗਈ, ਵਧੀਆ ਬੇਬੇ ਮੇਰੇ ਕੋਲ ਤਾਂ।
ਪੁੱਛਣਾ ਭਾਈ, ਹਜ਼ਾਰ ਰੁਪਇਆ ਤਾਂ ਹਰਪ੍ਰੀਤ ਤੋਂ ਫੜ ਕੇ ਲਿਆਈ ਆਂ ਤੇ ਪੰਦਰਾਂ ਸੌ ਮੇਰੇ ਸੀ ਕੋਲੇ ਪੁੱਛਣ ਵਾਲਾ, ਤਾਂ ਭਾਈ ਆ ਸਮਾਨ ਲਿਆਈ ਆਂਗੀ, ਇੱਕ ਵਿੱਚ ਤੇਰਾ ਛੂਟ ਆਗਾ ਤੇ ਸਾਰਾ ਭਾਈ ਸਮਾਨ ਆ, ਖੋਆ ਵੀ ਨੀ ਕੱਢ ਕੇ ਦਿੱਤਾ, ਮੁੱਲ ਦਾ ਲਿਆਂਦਾ ਭਾਈ ਮੈਂ ਤਾਂ ਡੱਬੇ।
ਚੱਲ ਕੋਈ ਨੀ ਬੇਬੇ, ਨਾ ਕੱਢ ਕੇ ਦਿੰਦੇ ਮੇਰੇ ਕੋਲੇ ਆ ਵੀ ਨਾ ਲੈ ਕੇ ਆਉਂਦੀ, ਮੈਂ ਜਮਾ ਖਾਲੀ ਆ ਜਾਂਦੀ, ਮੈਨੂੰ ਤਾਂ ਹੀ ਹੋ ਜਾਂਦਾ ਮੇਰੀ ਬੇਬੇ ਆ ਗਈ ਬਸ।
ਖਾਲੀ ਤਾਂ ਪੁੱਤ ਕਿੱਥੋਂ ਆਇਆ ਜਾਂਦਾ ਧੀਆਂ ਕੋਲੇ, ਐਵੇਂ ਲੱਗਦਾ ਧੀਆਂ ਵੀ ਡੀਕਦੀਆਂ ਨੇ, ਆਸ ਕਰਦੀਆਂ ਨੇ ਮਾਂ ਪਿਓ ਦੀ ਵੀ ਆਉਣਗੇ ਤਾਂ ਮੇਰੀ ਮੈਨੂੰ ਕੋਈ ਵਿਹਾਰ ਫੜਾ ਕੇ ਜਾਣਗੇ, ਐਵੇਂ ਲੱਗਦਾ ਭਾਈ।
ਹੋਰ ਬੇਬੇ ਤੇ
ਤੇ ਉਹਦਾ ਹੁਣ ਉਹਦੇ ਪੇਕੇ ਕਿਹੜਾ ਆਉਂਦੇ ਨਹੀਂ, ਪਰ ਉਹੀ ਗੱਲ ਵਾਂਗੂ ਜੀਭ ਚ ਚੰਦਰੀ ਦੇ ਰਸ ਨਹੀਂ, ਜੇ ਰਸ ਹੋਵੇ ਤਾਂ ਖੁਸ਼ ਹੋ ਕੇ ਭੇਜੇ ਵੀ ਲੈ ਮੇਰੀ ਭਰਜਾਈ ਮੇਰੇ ਕੋਲੇ ਵੀ ਭੇਜਦੀ ਆ ਮੇਰੇ ਮਾਂ ਪਿਓ ਨੂੰ ਤਿਆਰ ਕਰਕੇ, ਪਰ ਹੈ ਹੀ ਨਹੀਂ ਇੰਨੀ ਸਾਰ।
ਹੋਰ ਚੱਲ ਦੱਸ ਛੱਡ ਪਰੇ ਬੇਬੇ, ਹੋਰ ਘਰੇ ਠੀਕ ਆ ਬੇਬੇ ਸਾਰੇ?
ਹਾਂ ਠੀਕ ਆ ਭਾਈ ਸਾਰੇ ਵਧੀਆ। ਚੋਰੀਆਂ ਚੋਰੀਆਂ ਆਈਆਂ ਮੈਂ ਤਾਂ, ਉਹ ਤਾਂ ਬਾਗੀ ਸੀ ਨੀਰਾ ਪਾਉਣ ਤੇ ਬਸ ਮੈਂ ਤਾਂ ਮਗਰੋਂ ਬੋਚਕਦੇ ਨੇ ਆਪਦੇ ਚੱਕ ਕੇ ਪੈਸੇ ਪੇਠਣ ਵਾਲੇ ਤੇ ਹਜ਼ਾਰ ਰੁਪਈਆ ਫੜ ਕੇ ਮੈਂ ਤਾਂ ਇੱਧਰ ਦੀ ਇੱਧਰ ਹੀ ਆ ਗਈ, ਮੈਂ ਤਾਂ ਲੀੜੇ ਵੀ ਨਹੀਂ ਬਦਲੇ।
ਹੋਰ ਬੇਬੇ। ਚੱਲ ਕੋਈ ਨੀ ਬੇਬੇ, ਤੂੰ ਕਾਹਤੋਂ ਐਵੇਂ ਖਰਚਾ ਕਰਿਆ ਇੰਨਾ?
ਚਲ ਕੋਈ ਨਾ ਭਾਈ, ਖਰਚਾ ਤਾਂ ਕਾਹਦਾ ਹੈਗਾ। ਤੇ ਚੱਲ ਤੂੰ ਤਾਂ ਵਧੀਆ ਰਿਸ਼ਤਾ ਚੁੱਲ੍ਹੇ ਮੂਹਰੇ ਬੈਠ ਸੇਕ ਹੈ ਵਧੀਆ ਹਨਾ, ਠੰਡ ਵਾਲੀ ਹੈਗੀ।
ਹੋਰ ਬੇਬੇ ਠੀਕ ਰਹੀ? ਹੋਰ ਸੇਕ ਲੈ ਬੇਬੇ, ਅੱਗ ਸੇਕ ਲੈ ਬੇਬੇ, ਚਾਹ ਬਣਾਵਾਂ?
ਕੋਈ ਨਾ ਪੁੱਤ, ਚਾਹ ਤਾਂ ਪਈ ਹੂ, ਬਸ ਮੈਨੂੰ ਤਾਂ ਇਹੀ ਦੇ ਦੀ ਘੁੱਟ, ਮੈਂ ਤਾਂ ਮੁੜੂੰਗੀ ਫਿਰ ਤੈਨੂੰ ਪਤਾ ਉਹਨੂੰ ਪਤਾ ਲੱਗ ਜੂ ਮੈਂ ਕਿਹੜਾ ਦੱਸ ਕੇ ਆਈ ਆ ਉਹਨੂੰ।
ਹਾਂ।
ਤੇ ਜੇ ਹੁਣ ਹੱਸ ਕੇ ਤੋਰਦੀ ਫਿਰ ਤਾਂ ਮੈਂ ਰਾਤ ਲਾ ਕੇ ਜਾਂਦੀ ਤੇਰੇ ਕੋਲੇ। ਚੱਲ ਕੋਈ ਨਾ, ਕਿਤੇ ਮੈਂ ਫੇਰ ਰਾਤ ਲਾ ਕੇ ਜਾਊਂਗੀ। ਚੰਗਾ
ਚੱਲ ਕੋਈ ਨੀ ਬੇਬੇ, ਕਦੇ ਫੇਰ ਆ ਜੀ।
ਚੱਲ ਕੋਈ ਨਾ ਪੁੱਤ, ਲੈ ਪਾ ਦੇ ਮੈਨੂੰ ਤੇ ਇਹੀ ਚਾਹ ਪਾ ਦੇ ਬਸ, ਮੈਂ ਤਾਂ ਹੁਣ ਮੁੜੂੰਗੀ ਉਹਦੀ।
ਪਾਉਣੀ ਬੇਬੇ।
ਬਾਟੀ ਚੱਕ ਲਾ ਭਾਈ ਇੱਥੋਂ ਟੋਕਰੀ ਚੋਂ।
ਬੇਬੇ ਵਿਚਾਰੀ ਪਤਾ ਨਹੀਂ ਕਦੋਂ ਕਦੀ ਆਈ ਹੈ, ਠੰਡ ਨਾਲ ਮਰਦੀ ਵਿਚਾਰੀ। ਇੰਨੀ ਠੰਡ ਸੀ ਬੇਬੇ, ਤੂੰ ਨਾ ਆਉਂਦੀ। ਲੈ ਤੂੰ
ਚੱਲ ਕੋਈ ਨਾ ਪੁੱਤ, ਇਹ ਤਾਂ ਮੈਂ ਪਾਉਣੀ ਆ ਚਾਹ ਤਾਂ, ਜਾਂ ਤੂੰ ਆਹ ਸਮਾਨ ਧਰਿਆ ਪੁੱਤ, ਕੋਈ ਆ ਜਾਂਦਾ ਹੈਗਾ।
ਤੂੰ ਚਾਹ ਪਾ ਕੇ ਪੀ ਲੈ ਬੇਬੇ। ਚੱਲ ਕੋਈ ਨੀ ਬੇਬੇ, ਸਮਾਨ ਤਾਂ ਮੈਂ ਧਰਿਆ ਆਉਂਦੀ ਮੈਂ ਅੰਦਰ।
ਧਰਿਆ ਅੰਦਰ, ਚਾਹ ਮੈਂ ਪਾ ਕੇ ਪੀ ਲੂੰ ਕੋਈ ਨਾ।
ਚੱਲ ਪੀ ਲੈ ਬੇਬੇ ਪਾ ਕੇ ਚਾਹ ਤੂੰ।
ਲੈ ਚੱਲ ਪੀ ਕੇ ਕਿਹੜਾ ਘੁੱਟ ਚਾਹ ਦੀ, ਤੇ ਮੈਂ ਤਾਂ ਕਿਹੜਾ ਜਾਵਾਂ, ਉਹ ਫੇਰ ਐਵੇਂ ਲੱਗਦਾ ਫੇਰ ਪੁੱਛੂਗੀ ਇੰਨਾ ਟਾਈਮ ਲਾ ਕੇ ਆਈ ਆਂ, ਕਿੱਧਰੋਂ ਆਈ ਆਂ। ਬਸ ਹੁਣ ਤਾਂ ਹੀ ਨਾ ਪਤਾ ਲੱਗੇ ਵੀ ਇਹ ਰਾਜਵੀਰ ਕੋਲੇ ਸਮਾਨ ਫੜਾ ਕੇ ਆਈ ਐ। ਬਸ ਮੈਂ ਤਾਂ ਹੁਣ ਜਰਕਦੇ ਨੇ ਹੁਣ ਮੁੜ ਜੂੰਗੀ। ਚੰਗਾ ਭਾਈ ਰਾਜਵੀਰ, ਮੈਂ ਤਾਂ ਜਾਨੀ ਹੈਗੀ। ਚੰਗਾ।
ਲੈ ਬੇਬੇ, ਰਾਹ ਪੈਂਦੀ ਨਾ ਤੂੰ ਅੱਜ।
ਨਹੀਂ ਪੁੱਤ, ਮੈਂ ਰਹਿੰਦੀ ਨਹੀਂ ਤੇ ਮੈਂ ਤਾਂ ਜਾਨੀ, ਤੈਨੂੰ ਪਤਾ ਫੇਰ ਉਹਦਾ ਕਲੇਸ਼ਾਂ ਦਾ ਫੇਰ ਮੇਰੇ ਸੌ ਅੰਤਰੇ ਲਊਗੀ ਵੀ ਕਿੱਧਰੋਂ ਆਈਆਂ, ਕਿੰਨਾ ਟਾਈਮ ਲੈ।
ਮਸਾਂ ਤਾਂ ਬੇਬੇ ਆਈ ਆ ਤੂੰ।
ਚੱਲ ਕੋਈ ਨਾ ਭਾਈ, ਕਿਤੇ ਮੈਂ ਫੇਰ ਆਉਂਗੀ, ਰੱਬ ਸੁੱਖ ਰੱਖੇ। ਤੇ ਮੈਂ ਹੁਣ ਤਾਂ ਮੈਂ ਜਾਨੀ ਆ।
ਚੱਲ ਚੰਗਾ ਬੇਬੇ। ਮੇਰੀ ਭਰਜਾਈ ਤੋਂ ਡਰਦੀ ਵਿਚਾਰੀ ਬੇਬੇ ਤਾਂ ਮੇਰੀ ਅੱਜ ਇੱਕ ਰਾਤ ਵੀ ਨਹੀਂ ਲਾ ਕੇ ਗਈ ਮੇਰੇ ਕੋਲੇ, ਕਹੇ ਜੀ ਭਰਜਾਈ ਹੈਗੀ।
ਜਿਉਂਦੀ ਬਸਦੀ ਰਹੇ ਹਰਪ੍ਰੀਤ ਵਿਚਾਰੀ ਨੇ ਹਜ਼ਾਰ ਰੁਪਈਆ ਉਹਨੇ ਦੇਤਾ। ਚੱਲ ਭਾਈ ਪੰਦਰਾਂ ਸੌ ਮੇਰੇ ਕੋਲੇ ਸੀ, ਹੁਣ ਚੱਲ ਮੇਰੀ ਟੈਨਸ਼ਨ ਫਰੀ ਹੋ ਗਈ, ਜਵਾਕੜੀ ਨੂੰ ਸਮਾਨ ਫੜਾਇਆ ਹੀ। ਹੁਣ ਚੱਲ ਨਾ ਮੈਨੂੰ ਕੋਈ ਜਾਣ ਦੀ ਸੋਚ ਆ ਕਿਸੇ ਪਾਸੇ ਨਾ ਆਉਣ ਦੀ। ਲੈ ਹਾਂ ਭਾਈ, ਆ ਗਈ ਮੈਂ ਤਾਂ।
ਆ ਗਈ ਤਾਈ? ਠੀਕ ਠਾਕ ਸੀ? ਵਧੀਆ?
ਹਾਂ ਵਧੀਆ ਠੀਕ ਠਾਕ ਭਾਈ। ਮੈਂ ਤਾਂ ਤੇਰੇ ਵਾਲੀ ਗੱਲ ਕਰੀ, ਮੈਂ ਤਾਂ ਪੀ ਕੇ ਘੁੱਟ ਚਾਹ ਦੀ ਤੇ ਮੈਂ ਤਾਂ ਉਹਨੇ ਪੈੜੀ ਮੁੜ ਪਈ, ਤੇ ਮੈਂ ਤਾਂ ਰਹਿਣ ਦਾ ਵਿਚਾਰੀ ਨੇ ਜ਼ੋਰ ਲਾਇਆ, ਕਹਿੰਦੀ ਰਾਏ ਪਾ, ਤੇ ਪਰ ਹੁਣ ਮੈਂ ਡਰਦੀ ਰਹੀ ਨੀ।
ਹਾਂ, ਫੇਰ ਕੀ ਹੁੰਦਾ ਸੀ ਤਾਈ ਜੇ ਤੂੰ ਬਾਗੀ ਗਈ ਸੀ, ਇੱਕ ਰਾਤ ਲਾ ਆਉਂਦੀ। ਤੂੰ ਤਾਂ ਆਵਦੀ ਨੂੰਹ ਤੋਂ ਬਾਹਲਾ ਡਰਦੀ ਹੈਗੀ।
ਡਰਦੀ ਆ ਭਾਈ ਹੁਣ ਮੈਂ ਕਿਹਾ
ਆ ਮੇਰੀ ਬੇਬੇ ਤਾਂ ਜਮਾ ਨਹੀਂ ਡਰਦੀ ਮੈਥੋਂ। ਮੇਰੀ ਬੇਬੇ ਨੂੰ ਤਾਂ ਦੋ ਦਿਨ ਹੋ ਗਏ ਜਾ ਕੇ ਬੈਠੀ ਨੂੰ, ਅੱਜ ਵੀ ਨਹੀਂ ਆਈ।
ਤੂੰ ਤਾਂ ਭਾਈ ਫਿਰ ਤੇਰੀ ਬੇਬੇ ਨੂੰ ਤਿਆਰ ਕਰਕੇ ਭੇਜਦੀ ਆਂ ਹਰਪ੍ਰੀਤ, ਤੇਰੇ ਵਰਗਾ ਤਾਂ ਕੌਣ ਬਣ ਜੂਗਾ ਭਾਈ।
ਹਾਂ,
ਤੂੰ ਤਾਂ ਜਾ ਕੇ ਸਾਰਾ ਖੋਆ ਕੱਢ ਕੇ ਪਿੰਨੀਆਂ ਬਣਾ ਕੇ ਐਡਾ ਝੋਲਾ ਭਰ ਕੇ ਦੇਤਾ। ਹੁਣ ਤੈਨੂੰ ਪਤਾ ਹਜ਼ਾਰ ਰੁਪਈਆ ਤਾਂ ਇੱਥੋਂ ਲਗਾਈਆਂ, ਪੰਦਰਾਂ ਸੌ ਮੇਰੇ ਕੋਲੇ ਸੀ, ਮੈਂ ਤਾਂ ਸਾਰਾ ਬਸ ਬਾਹਰ ਦੀ ਬਾਹਰ ਸਮਾਨ ਫੜਾ ਕੇ ਆਈ ਆਂ, ਸੌ ਕਲੇਸ਼ ਕਰਕੇ ਭੇਜਿਆ ਇਹਨੇ ਮੈਨੂੰ।
ਲੈ ਇੰਨੇ ਪੈਸਿਆਂ ਦਾ ਤਾਂ ਵਾਧੂ ਸਮਾਨ ਆ ਗਿਆ ਹੁਣ ਕੁੜੀ ਵਾਸਤੇ, ਝੋਲਾ ਭਰ ਕੇ ਦੇ ਆਈ ਹੋਏਗੀ।
ਹਾਂ ਵਧੀਆ ਝੋਲਾ ਭਰ ਕੇ ਦੇ ਆਈ, ਕਿਹੜਾ ਖੁਸ਼ ਹੋ ਗਈ ਜਵਾਕੜੀ। ਉਹ ਤਾਂ ਆ ਰਹੀ ਸੀ ਭਾਵੇਂ ਕਹਿੰਦੀ ਬੇਬੇ ਕੁਛ ਨਾ ਆਉਂਦਾ, ਕੇ ਆਉਂਦੀ ਖਾਲੀ ਆ ਜਾਂਦੀ, ਕੇ ਰਾਹ ਹੀ ਚੱਲ ਆ ਜਾਂਦੀ ਮੇਰੇ ਕੋਲ।
ਆਹੋ, ਫਿਰ ਜਿਵੇਂ ਕਹਿੰਦੇ ਹੁੰਦੇ ਆ, ਧੀਆਂ ਨੂੰ ਤਾਂ ਆਸ ਹੁੰਦੀ ਆ ਪੇਕਿਆਂ ਦੀ, ਭਾਵੇਂ ਖਾਲੀ ਜਾ ਖੜੇ। ਜੇ ਤੂੰ ਕੇਰਾਂ ਗੇੜਾ ਵੀ ਦੇ ਕੇ ਮੁੜ ਆਉਂਦੀ, ਫੇਰ ਵੀ ਉਹ ਤਾਂ ਆਂਢ ਗੁਆਂਢ ਚ ਕਹਿੰਦੀ ਮੇਰੀ ਮਾਂ ਲੋਹੜੀ ਦੇ ਕੇ ਗਈ ਹੈ।
ਲੋਹੜੀ ਦੇ ਕੇ ਗਈ ਆ। ਹੋਰ ਧੀਆਂ ਤਾਂ ਭਾਈ ਹੁੰਦਾ ਹੀ ਹੈ, ਹੁਣ ਉਹੀ ਗੱਲ ਵਾਂਗੂ ਪੇਕਿਆਂ ਦਾ ਹੁੰਦਾ।
ਹਾਂ, ਭਾਵੇਂ ਤੂੰ ਇੱਕ ਡੱਬਾ ਦੇ ਕੇ ਮੁੜ ਆਉਂਦੀ। ਹਾਂ, ਫਿਰ ਪੇਕਿਆਂ ਦਾ ਹੁੰਦਾ ਹੈ ਤਾਈ।
ਹੁਣ ਇਹਦੇ ਕਿਹੜਾ ਪੇਕੇ ਆਏ, ਹੁਣ ਆਉਂਦੇ ਨੀ, ਹੁਣ ਆਪ ਵੀ ਡੀਕੀ ਜਾਂਦੀ ਆ ਵੀ ਲੈ ਲੋਹੜੀ ਦੇ ਕੇ ਜਾਣ ਮੈਨੂੰ, ਕਿੱਦਾਂ ਦੀ ਲੱਗੀ ਪਈ ਐ।
ਤੇ ਹੁਣ ਉਹੀ ਗੱਲ ਮੰਗੂ ਤੇਰੇ ਵੀ ਪੇਕੇ ਆਉਂਦੇ ਆ, ਤੂੰ ਵੀ ਦੇਖ ਕਿੰਨੀ ਆਸ ਕਰਦੀ ਆ।
ਹੁੰਦੀ ਆ ਤਾਈ, ਸਾਰਿਆਂ ਨੂੰ ਹੁੰਦੀ ਹੈ ਤਾਈ ਆਸ ਤਾਂ ਦੇਖ।
ਧੀਆਂ ਤਾਂ ਭਾਈ ਹੁੰਦੀ ਆਸ। ਹੋਰ
ਚੱਲ ਚੰਗਾ ਹੋ ਗਿਆ ਤਾਈ, ਵਧੀਆ ਤੈਂ ਮੇਰੀ ਰਾਏ ਮੰਨ ਲਈ, ਤੂੰ ਦੇ ਆਈ। ਚੱਲ ਐਂ ਤਾਂ ਫਿਰ ਘਰਾਂ 'ਚ ਚੱਲਦੀ ਹੀ ਰਹਿੰਦਾ ਮਾੜਾ ਮੋਟਾ, ਨਹੀਂ ਉਹ ਕਿਹੜੀਆਂ ਸੱਸ ਨੂੰ ਐ ਜਿਹੜੀਆਂ ਲੜਦੀਆਂ ਨਹੀਂ।
ਹੋਰ ਭਾਈ ਚਲਾ ਤਾਂ ਹੁਣ ਤਾਂ ਹੁੰਦੀ ਐ।
ਆਹੋ
ਤੇ ਉਹ ਗੱਲ ਮੰਗੂ ਤੈਂ ਵੀ ਮੈਨੂੰ ਵਧੀਆ ਰਾਏ ਦੇਤੀ, ਆਦੀ ਤਾਈ ਤੇਰੇ ਕੋਲੇ ਪੇਠਣ ਹੋਊਗੀ ਪੰਦਰਾਂ ਸੌ ਰੁਪਈਆ, ਤੇ ਕਹਿੰਦੀ ਫੜਾਇਆ ਸਮਾਨ। ਨਹੀਂ ਮੈਂ ਤਾਂ ਬੈਠੀ ਸੀ ਨਾ ਘਰੇ, ਮੈਨੂੰ ਕਿੱਥੇ ਇੰਨੀ ਔੜਦੀ ਸੀ।
ਚੱਲ ਕੋਈ ਨਹੀਂ ਤਾਈ, ਤੇ ਚੱਲ ਕੋਈ ਗੱਲ ਨਹੀਂ, ਤੇ ਤੂੰ ਵਗ ਚੱਲ ਹੁਣ ਘਰੇ।
ਹੋਰ ਮੈਂ ਜਾਨੀ ਆ ਭਾਈ, ਚੱਲ ਕੋਈ ਨਾ, ਕਿਤੇ ਮੇਰੀ ਪੇਠਣ ਆ ਗਈ ਮੈਂ ਤੈਨੂੰ ਭਾਈ ਉਹਦੇ ਨੂੰ ਹਜ਼ਾਰ ਰੁਪਈਆ, ਤੂੰ ਗੱਲ ਨਾ ਕਰੀ ਇਹਨਾਂ ਕੋਲੇ, ਚੰਗਾ।
ਹਾਂ ਲੈ ਤਾਈ, ਤੂੰ ਤਾਂ ਮੈਨੂੰ ਐ ਕਹਿ ਕੇ ਗਈ ਸੀ ਭਾਈ ਦੋ ਦਿਨਾਂ ਨੂੰ ਮੋੜ ਦੂੰਗੀ, ਤਾਈ ਬਣ ਕੇ ਪੁੱਛ ਲਈ ਨਾ ਵੀਰਪਾਲ ਨੂੰ, ਜੇ ਹੋਏ ਤਾਂ ਮੈਨੂੰ ਦੇ ਆਈ।
ਚੱਲ ਕੋਈ ਨਾ, ਮੈਂ ਭਾਈ ਪੁੱਛੂੰਗੀ ਵੀ ਮੈਂ ਤਾਂ ਭਾਈ ਦੇਣੇ ਆ ਕਿੱਦੇ ਦੇ ਮੈਂ ਆ।
ਆਹੋ ਬੜਿਆ ਕੇ ਜੇ ਪੁੱਛ ਲਈ।
ਹਾਂ ਚੱਲ ਬਰਿਆ ਕੇ ਜੇ ਕਿਹੜਾ ਪੁੱਛੂੰਗੀ, ਜੇ ਦੇ ਦੂਗੀ ਤੇ
ਹਾਂ ਤੇਰਾਂ ਤੂੰ ਮੇਰਾ ਹਜ਼ਾਰ ਰੁਪਇਆ ਦੇ ਆਈ, ਮੈਂ ਤਾਂ ਤੈਨੂੰ ਦੋ ਤਿੰਨ ਦਿਨਾਂ ਦਾ ਕਰਕੇ ਹੀ ਦਿੱਤਾ ਸੀ, ਮੈਨੂੰ ਤਾਂ ਆਪ ਲੋੜ ਸੀ ਤਾਈ ਪੈਸਿਆਂ ਦੀ।
ਚੱਲ ਕੋਈ ਨਾ ਭਾਈ, ਜੇ ਤਾਂ ਦੇ ਤੇ ਦੇਖ ਦੇ ਤੇ ਹਰਪ੍ਰੀਤ, ਤੇ ਨਹੀਂ ਭਾਈ ਤੈਨੂੰ ਮੈਂ ਪੁੱਛਣਾ ਹੀ ਤੋਂ ਨਾ, ਮੈਂ ਤੈਨੂੰ ਉਹਦੀ ਦੇ ਦੇ ਦੂੰ ਪੈਸੇ, ਫਿਰ ਭਾਈ ਵਾਲੀ ਕਾਹਲ ਨਾ ਕਰੀ, ਚੰਗਾ।
ਕਾਲ ਤਾਂ ਹੁਣ ਤਾਈ ਕਿਉਂ ਨਾ ਕਰਾਂ, ਤੈਂ ਉਦੋਂ ਤਾਂ ਮੈਨੂੰ ਦੱਸਿਆ ਨਹੀਂ ਵੀ ਭਾਈ ਮੈਂ ਹਜੇ ਦਿੰਦੀ ਨਹੀਂ। ਉਹ ਤਾਂ ਤੂੰ ਐਂ ਕਹਿੰਦੀ ਸੀ ਵੀ ਭਾਈ ਦੋ ਚਾਰ ਦਿਨਾਂ 'ਚ ਹੀ ਮੋੜ ਜੂ, ਮੈਂ ਮੁੰਡੇ ਤੋਂ ਫੜ ਕੇ ਮੋੜ ਜੂ, ਆਥਣਿਆਂ ਦੇ ਮੁੰਡੇ ਤੋਂ ਲੈ ਲਈ।
ਚੱਲ ਕੋਈ ਨਾ ਫਿਰ ਜੇ ਭਾਈ ਮੁੰਡੇ ਦੇ ਤੇ ਮੁੰਡੇ ਨੇ ਨਹੀਂ, ਮੈਂ ਕਿਸੇ ਦਾ ਫਿਰ ਹੋਰ ਭਾਈ ਫੜ ਕੇ ਤੈਨੂੰ ਦੇ ਜੂੰਗੀ।
ਆਹੋ ਧਾਰ ਸੁਧਾਰ ਕਰਕੇ ਕਿਸੇ ਤੋਂ ਫੜ ਕੇ ਦੇ ਜੀ।
ਹਾਂ ਕੋਈ ਜੇ ਤਾਂ ਤੈਨੂੰ ਕਾਹਲ ਹੈਗੀ, ਕੋਈ ਨਾ ਲੋੜ ਹੈ ਤਾਂ ਮੈਂ ਤੈਨੂੰ ਦੇ ਜੂੰਗੀ, ਫਿਰ ਉਹਨੂੰ ਭਾਈ ਮੈਂ ਗਾਹਾਂ ਦੇ ਜੂੰਗੀ, ਆਏ ਕਰੂੰਗੀ ਫਿਰ ਹੁਣ।
ਹੂੰ ਆਹੋ ਤਾਈ ਦੇਖ ਮੇਰੇ ਤਾਂ ਪੈਸੇ ਦੇ ਕੇ ਜਾਈ, ਹੱਥ ਧਾਰ ਲੈ ਕੇ ਗਈਆਂ, ਹੱਥ ਧਾਰ ਹੀ ਉਵੇਂ ਜਿੱਕਰ ਰੱਖੀ। ਚੰਗਾ ਜਾਇਆ ਤਾਈ, ਮੈਂ ਤਾਂ ਨਾ ਪਾਥੀਆਂ ਜੀਆਂ ਲੋਟ ਕਰਨ ਆਈ ਸੀ।
ਚੱਲ ਕੋਈ ਨਾ ਭਾਈ, ਤੈਂ ਵੀ ਮੇਰਾ ਪਰਦਾ ਰੱਖਿਆ, ਕੋਈ ਨਾ ਭਾਈ, ਬਹੁਤ ਤੂੰ ਹਾਂ ਕਰੀ ਆਪਣੀ ਮੇਰੀ ਵੀ ਮਦਦ, ਤੇ ਮੈਨੂੰ ਹਜ਼ਾਰ ਰੁਪਈਆ ਦਿੱਤਾ ਤਾਂ ਮੈਂ ਦੇਖ ਸਮਾਨ ਫੜਾਈ, ਨਹੀਂ ਪੰਦਰਾਂ ਸੌ ਦਾ ਕੀ ਆਉਂਦਾ ਸੀ, ਮੈਂ ਤਾਂ ਘਰੇ ਬੈਠੀ ਸੀ।
ਚੱਲ ਤਾਈ, ਹਾਂ ਚੰਗਾ ਤਾਈ। ਲੈ ਹੁਣ ਲੈ ਤਾਂ ਜਾਂਦੀਆਂ ਘੇਰਾਂ ਪੱਤੇ ਤੇ ਸੱਤਾ ਮਾਰ ਕੇ ਬੜੂਆਂ ਹੈ। ਅੱਗੇ ਮੈਂ ਤਾਂ ਹਜ਼ਾਰ ਰੁਪਇਆ ਤੇਰਾ ਦੋ ਦਿਨਾਂ ਨੂੰ ਦੇ ਜੂੰਗੀ। ਆ ਮੈਂ ਤਾਂ ਮੈਨੂੰ ਤਾਂ ਐਂ ਲੱਗਦਾ ਮੈਂ ਪੈਸੇ ਦੇ ਕੇ ਕਿਤੇ ਫਸਾ ਤਾਂ ਨਹੀਂ ਲਏ ਇਹਨਾਂ ਚ। ਮੈਂ ਤਾਂ ਹੁਣ ਕੀ ਕਹਿਣਾ ਸੀ, ਇਹਦੀ ਨੂੰਹ ਤਾਂ ਕਿੰਨਾ ਕੁਛ ਬੋਲਦੀ ਸੀ, ਜੇ ਮੈਂ ਦੱਸਦੀ ਸੀ ਅਗਲੀ ਐ ਕਹਿ ਦਿੰਦੀ ਵੀ ਲੈ ਕੁੜੇ ਮੈਂ ਤਾਂ ਤੇਥੋਂ ਫੜ ਕੇ ਲਗੀ ਸੀ, ਤੂੰ ਜਰਕਤ ਨੇ ਮੇਰੀ ਨੂੰਹ ਕੋਲੇ ਵੀ ਵੱਜੀ। ਹੁਣ ਮੈਨੂੰ ਤਾਂ ਇਹਦੀ ਨੂੰਹ ਕੋਲੇ ਆ ਕੇ ਪਤਾ ਲੱਗਿਆ ਵੀ ਇਹਦੀ ਨੂੰਹ ਤਾਂ ਜਮੀ ਰਾਜੀ ਨਹੀਂ ਸੀ, ਉਹ ਤਾਂ ਪੈਸਿਆਂ ਤੇ ਵੀ ਕਿਵੇਂ ਕਰਦੀ ਸੀ, ਕਹਿੰਦੀ ਨਾਲੇ ਮੇਰੇ ਕੱਢ ਕੇ ਲੈ ਗਈ। ਕੀ ਪਤਾ ਹੁਣ ਬੁੜੀ ਕਿੰਨੇ ਕੁ ਲੈ ਕੇ ਗਈ ਹੂ, ਮੇਰੇ ਕੋਲ ਤਾਂ ਪੱਚੀ ਸੌ ਮੰਨੀ ਹੈ, ਉਹ ਕਹਿੰਦੀ ਮੇਰੇ ਵੀ ਲੈ ਗਈ। ਭਈ ਕੀ ਪਤਾ ਹੁਣ ਕਿੰਨਾ ਕੁਛ ਦੇ ਕੇ ਆਈ ਹੋਏ। ਮੈਂ ਤਾਂ ਐਵੇਂ ਪੰਗਾ ਲੈ ਲਿਆ, ਐਵੇਂ ਸੰਨ ਵਿਚਾਲੇ ਫਸੀ ਇਹਨਾਂ ਚ।
ਆ ਜਾ ਆ ਜਾ, ਤੇਰੀ ਮਾਨ ਤਾਨ ਕਰੂੰਗੀ।
ਕੀ ਗੱਲ ਭਾਈ, ਮਾਨ ਤਾਨ ਕਰਨ ਕੰਨੂ ਹੀ ਪਈ ਆ
ਮੈਂ ਤਾਂ ਬਾਗੀ ਉਧਰ ਤੇ ਆਪ ਬਾਗੀ ਕੁੜੀ ਕੋਲੇ ਝੋਲਾ ਚੱਕ ਕੇ, ਪਤੀ ਨਹੀਂ ਕਿਹੜੇ ਵੇਲੇ ਤਿਆਰ ਕਰ ਲਿਆ ਸਮਾਨ।
ਨਾ ਤੈਨੂੰ ਕੀ ਭਾਈ ਸੁਪਨਾ ਆ ਗਈ ਮੈਂ ਕੁੜੀ ਕੋਲੇ ਬਾਗੀ?
ਮੈਂ ਇੱਧਰ ਗਈ ਸੀਗੀ ਨਾ, ਹਜ਼ਾਰ ਰੁਪਿਆ ਹੋਰ ਕਿਸੇ ਤੋਂ ਲੈ ਗਈ ਫੜ ਕੇ ਤੂੰ ਹਰਪ੍ਰੀਤ ਤੋਂ।
ਤੇ ਫਿਰ ਭਾਈ ਅੱਛਾ ਤੈਨੂੰ ਦੱਸ ਗਈ ਵੀ ਹਜ਼ਾਰ ਰੁਪਈਆ ਲੈ ਗਈ ਹੈ।
ਹਾਂ, ਮੈਨੂੰ ਤਾਂ ਪਹਿਲੀ ਖਬਰ ਆ ਜਾਂਦੀ ਹੈ, ਦੱਸ ਦਿੰਦੀਆਂ ਦੱਸਣ ਵਾਲੀਆਂ ਵਾਧੂ।
ਬਾਖਰੂ ਨਾ ਤਾਂ ਉਹੀ ਗੱਲ ਮੰਗੂ ਮੈਨੂੰ ਦੇ ਤੇ ਪੈਸੇ, ਨਾ ਛੇਤੀ ਤੇਰੇ ਕੋਲੇ ਆ ਗਈ ਦੱਸਣ ਹੈ ਕਿੱਡੀ ਆਹੋ।
ਨਾ ਬੇਬੇ, ਕੁੜੀ ਤੈਨੂੰ ਜ਼ਿਆਦੇ ਪਿਆਰੀ ਹੋ ਗਈ ਹੈ।
ਨਾ ਕੁੜੀ ਨੂੰ ਭਾਈ ਫਿਰ ਸਮਾਨ ਮੈਂ ਫੜਾ ਕੇ ਆਉਣਾ ਸੀ, ਮੇਰੀ ਪੇਠਣ ਸੀ ਭਾਈ ਪੰਦਰਾਂ ਸੌ ਰੁਪਈਆ,
ਤੂੰ ਤੀਜੇ ਕਦੋਂ ਨਾ ਵਗ ਜਾਨੀ ਆ ਬੇਬੇ ਫਿਰ?
ਤੇ ਫਿਰ ਚੱਲ ਭਾਈ ਮੈਂ ਫੜਾ ਕੇ ਆਉਣਾ ਤੀਜੇ ਦਿਨ ਭਾਈ ਫਿਰ ਤੁਸੀਂ ਵਗ ਜਾਂਦੇ, ਤੁਸੀਂ ਦੋਨੀ ਵਗ ਜਾਂਦੇ।
ਗੱਲ ਆ ਕੋਈ ਬੇਬੇ ਇਹ?
ਗੱਲ ਹੈ ਭਾਈ, ਗੱਲ ਸੀ ਮੈਂ ਫੇਰ ਹੀ ਗਈ ਆ, ਪੰਦਰਾਂ ਸੌ ਭਾਈ ਮੇਰਾ ਸੀ, ਹਜ਼ਾਰ ਰੁਪਈਆ ਚੱਲ ਮੈਂ ਉਹ ਤੋਂ ਲੈ ਕੇ ਗਈ ਆ। ਜੇ ਭਾਈ ਤੂੰ ਹੈਗਾ ਤਾਂ ਮੈਨੂੰ ਦੇ ਦੀ, ਮੈਂ ਮੋੜ ਆਉਂਗੀ ਉਹਦੇ।
ਹਰਪ੍ਰੀਤ ਦੇ।
ਨਾ ਬੇਬੇ, ਮੇਰੇ ਕੋਲ ਨਹੀਂ ਹੈਗੇ, ਜਿੱਥੋਂ ਲਿਆਈ ਸੀ ਉੱਥੇ ਹੀ ਮੋੜਿਆ ਆਪਦੇ।
ਵਾਖਰੂ, ਹੁਣ ਹਜ਼ਾਰ ਰੁਪਈਆ ਵੀ ਨੀ ਤੂੰ ਤਾਂ ਦਿਖਾਈ ਦਿੰਦੀ ਉਹਦੇ ਵੀ ਫੜ ਕੇ ਲੈ ਕੇ ਗਈ ਸੀ ਹੱਥ ਦਰ। ਚੱਲ ਕੋਈ ਨਾ, ਨਾ ਦਈ ਭਾਈ, ਮੈਂ ਤਾਂ ਕਿਤੋਂ ਹੋਰ ਫੜ ਕੇ ਦੇ ਆਉਂਗੀ।
ਨਾ ਬੇਬੇ, ਮੈਨੂੰ ਨਹੀਂ ਪਤਾ, ਮੇਰੇ ਕੋਲ ਨਹੀਂ ਹੈਗਾ ਗਾ। ਤੂੰ ਦੱਸਣ ਜਾਣ ਵੇਲੇ ਕਿਹੜਾ ਮੈਨੂੰ ਦੱਸ ਕੇ ਗਈ ਸੀਗੀ ਵੀ ਮੈਂ ਜਾਨੀ ਆ?
ਨਾ ਦੱਸ ਕੇ ਭਾਈ, ਜਦੋਂ ਮੈਂ ਬਾਹਰੋਂ ਆਈ ਆਂ, ਮੈਂ ਤੈਨੂੰ ਆਖਿਆ ਤਾਂ ਹੈਗਾ ਵੀ ਭਾਈ ਪਿੰਨੀਆਂ ਬਣਾ ਦੇ, ਖੋਆ ਕਰ ਦੇ, ਮੈਂ ਭਾਈ ਕੁੜੀ ਕੋਲੇ ਜਾਊਂਗੀ।
ਮੈਂ ਤਾਂ ਬਾਗੀ ਮਾੜਾ ਜਿਹਾ ਇੱਧਰ ਤੇ ਚੱਕ ਕੇ ਝੋਲਾ ਰਿਸਕ ਗਈ।
ਫਿਰ ਭਾਈ ਮੇਰੇ ਪੈਸੇ ਸੀ, ਮੈਂ ਫੜਾਈ ਭਾਈ, ਤੈਨੂੰ ਫਿਰ ਕੀ ਔਖਿਆਈ ਹੋ ਗਈ? ਮੈਂ ਫੜਾ ਕੇ ਆਈ ਆਂ, ਮੈਂ ਆਪਦੀ ਧੀ ਕੋਲੇ ਜਾ ਕੇ ਆਈ ਆਂਗੀ। ਤੂੰ ਤਾਂ ਨਹੀਂ ਜਾਣਾ ਭਾਈ, ਤੁਹਾਨੂੰ ਤਾਂ ਸਰ ਜਾਂਦਾ ਹੈਗਾ ਦੋਨਾਂ ਨੂੰ ਭਾਈ, ਨਾਲੇ ਮੁੰਡੇ ਨੂੰ ਨਾ ਤੈਨੂੰ ਸਰ ਜਾਂਦਾ।
ਬਸ ਬੇਬੇ, ਮੈਨੂੰ ਨਹੀਂ ਪਤਾ, ਆਪਦਾ ਹਜ਼ਾਰ ਰੁਪਇਆ ਦੇ ਚਾਹੇ ਨਾ ਦੇ, ਮੈਨੂੰ ਨਹੀਂ ਪਤਾ।
ਬਾਖਰੂ, ਤੂੰ ਤਾਂ ਕਾਲੀ ਕੀੜੀ ਫੇਰਤੀ, ਤੁਹਾਡੇ ਕੋਲ ਤਾਂ ਹੁਣ ਕੁਛ ਨਹੀਂ, ਜਮਾ ਨੰਗ ਹੋ ਰਹੇ ਹੋ ਤੁਸੀਂ ਤਾਂ। ਚੱਲ ਕੋਈ ਨਾ, ਮੇਰੀ ਪੇਛਣ ਆਊਗੀ, ਉਹ ਚੋਂ ਦੇ ਦੂੰ। ਮੈਂ ਤਾਂ ਆਪਦੀ ਧੀ ਨੂੰ ਦੇ ਕੇ ਆਈ ਆਂ ਸਮਾਨ, ਤੇ ਨਹੀਂ ਮੈਂ ਤਾਂ ਕਿਤੋਂ ਹੋਰ ਫੜ ਕੇ ਭੈਣ ਤੋਂ, ਕਿਤੋਂ ਗੁਆਂਢ ਤੋਂ, ਤੇ ਮੈਂ ਤਾਂ ਕਹਿੰਦਾ ਹਰਪ੍ਰੀਤ ਨੂੰ ਫੜਾ ਆਊਂਗੀ।
ਲਾ ਹੈ ਬੇਬੇ ਆਪਦਾ ਡੰਗ ਕਿਵੇਂ ਨਾ ਕਿਵੇਂ ਕਰਕੇ, ਸਾਡੇ ਕੋਲ ਤਾਂ ਇੱਕ ਰੁਪਿਆ ਨਹੀਂ ਹੈਗਾ।
ਨਾਲੇ ਮੈਂ ਕਰਕੇ ਆਉਣੀ ਆਂ ਹਰਪ੍ਰੀਤ ਨਾਲ ਗੱਲ, ਨਾ ਤਾਂ ਤੇਰੇ ਕੋਲ ਉਂਗਲਾਂ ਲੱਗ ਗਈ, ਨਾਲੇ ਮੈਨੂੰ ਪੈਸੇ ਦੇ ਤੇ ਮੈਨੂੰ ਜਾਣ ਦੇ ਹਰਪ੍ਰੀਤ ਕੋਲੇ।
ਵਗ ਜਾ, ਵਗ ਜਾ ਬੇਬੇ, ਰੁਕ ਜਾ, ਰੁਕ ਜਾ ਬੇਬੇ, ਤੇਰੇ ਨਾਲ ਹੋਰ ਗੱਲ ਕਰਨੀ ਇੱਕ।
ਕੀ ਗੱਲ ਕਰਨੀ ਆ ਭਾਈ, ਕਲੇਸ਼ ਦੀ ਗੱਲ ਕਰੇਂਗੀ?
ਤੂੰ ਬੇਬੇ ਮੇਰੇ ਪੈਸੇ ਵੀ ਲੈ ਗਈ ਕੱਢ ਕੇ, ਸਰਾਣੇ ਥੱਲੇ ਰੱਖੇ ਪਏ ਸੀਗੇ।
ਭਾਈ ਮੈਂ ਤੇਰੇ ਕਿਹੜੇ, ਮੈਂ ਨਹੀਂ ਲਗਾਈ ਭਾਈ ਤੇਰੇ ਪੈਸੇ, ਮੈਂ ਤਾਂ ਉਦੋਂ ਫੜ ਕੇ ਲੈ ਕੇ ਗਈ ਆਂ ਹਜ਼ਾਰ ਰੁਪਈਆ।
ਬਹਿ ਜਾ, ਬਹਿ ਜਾ ਬੇਬੇ ਟਿਕ ਕੇ, ਤੂੰ ਲੈ ਗਈ।
ਨਾ ਆਏ ਕਿ ਭਾਈ ਮੈਂ ਚੋਰਨੀ ਆ ਵੀ ਤੇਰੇ ਪੈਸੇ ਚੱਕ ਕੇ ਲੈ ਗਈ, ਧਰ ਕੇ ਭੁੱਲ ਗਈ ਹੋਵੇਂਗੀ।
ਤੇ ਜਦੋਂ ਬੇਬੇ ਤੂੰ ਚੋਰੀਆਂ ਜਾ ਸਕਦੀ ਆ, ਪੈਸੇ ਵੀ ਕੱਢ ਸਕਦੀ ਆ।
ਮੈਂ ਨਹੀਂ ਕੱਢੇ ਕੁੱਢੇ, ਆਪਦੇ ਭਾਲ ਲਾ, ਉੱਥੇ ਕਿਤੇ ਧਰ ਕੇ ਭੁੱਲ ਗਈ ਹੋਵੇਂਗੀ, ਮੈਂ ਨੀ ਤੇਰੇ ਚੱਕੇ ਪੈਸੇ ਪੂਸੇ।
ਹਾਂ, ਵੀ ਜਦੋਂ ਜਾਨੀ ਆ ਪੈਸੇ ਵੀ ਕੱਢ ਕੇ ਲੈ ਗਈ ਹੋਏਗੀ, ਹੁਣ ਮੁੱਕਰਦੀ ਹੈਗੀ, ਕਹਿੰਦੀ ਮੈਂ ਤਾਂ ਕੱਢੀ ਨੀ ਗੇ।
ਤਾਈ ਤਾਂ ਲਾ ਆਉਂਦੀ ਏ, ਚੱਲ ਦੇਣ ਆ ਗਈ ਉਹ ਹਜ਼ਾਰ ਰੁਪਈਆ, ਵਧੀਆ। ਮੈਨੂੰ ਤਾਂ ਐਂ ਸੀ ਵੀ ਮੇਰੇ ਪੈਸੇ ਡੁੱਬ ਗਏ, ਇਹਨਾਂ ਨੇ ਮੋੜਨੀ ਨਹੀਂ ਸੱਸ ਨੂੰ। ਹਾਂ, ਇੱਕੋ ਜਿਹੀਆਂ।
ਚੱਕ ਭਾਈ ਆਪਦਾ ਹਜ਼ਾਰ ਰੁਪਈਆ, ਨਾ ਤਾਂ ਲੜਵਾਤਾ ਤੇ ਜਾ ਕੇ ਚੁਗਲੀਆਂ ਕਰਨ ਲੱਗ ਗਈ ਮੇਰੀ ਨੂੰਹ ਕੋਲੇ, ਤੇ ਗੋਹਾ ਭਾਈ ਤੇ ਟਾਈਮ ਸਿਰ ਸਿੱਟੀ ਦਾ ਨਹੀਂ।
ਤਾਈ, ਆ ਫੜਾਉਣ ਦਾ ਕੋਈ ਤਰੀਕਾ ਹੈ? ਨਾਲੇ ਤਾਂ ਤੂੰ ਲੈ ਗਈ ਮੈਥੋਂ ਫੜ ਕੇ, ਹੁਣ ਤੂੰ ਲਿਆ ਕੇ ਮੇਰੇ ਪੈਰਾਂ 'ਚ ਸਿੱਟ ਦੇ।
ਪਰ ਅੱਜ ਭਾਈ ਮੈਂ ਦੰਦਾਂ ਮਾਰੇ ਨੇ, ਮੈਨੂੰ ਆਹ ਗੁੱਸਾ ਹੋ ਗਿਆ, ਕਦੋਂ ਜਾ ਕੇ ਮੇਰੀ ਨੂੰਹ ਕੋਲ ਚੁਗਲੀਆਂ ਕਰਨ ਲੱਗ ਗਈ ਕਿ ਮੈਂ ਤਾਂ ਹਜ਼ਾਰ ਰੁਪਈਆ ਲੈ ਗਈ। ਮੈਂ ਤਾਂ ਭਾਈ ਤੇ ਪਰਦੇ ਨਾਲ ਲੈ ਕੇ ਗਈ, ਤੂੰ ਗਾਂ ਦੱਸਣ ਬਈਗੀ।
ਹੁਣ ਮੈਨੂੰ ਕੀ ਪਤਾ ਤਾਈ ਤੁਹਾਡੇ ਇੰਨਾ ਪੜਦਾ ਘਰ 'ਚ ਵੀ ਤੇਰੀ ਨੂੰਹ ਜਮੀ ਨਹੀਂ ਤੈਨੂੰ ਤੇਰੀ ਕੁੜੀ ਕੋਲੇ ਜਾਣ ਦਿੰਦੀ। ਸ- ਘਰ ਲੜਾਈ ਤੁਹਾਡੇ ਕਣੇ ਤੇ ਲੜਾਈ ਤੂੰ ਮੇਰੇ ਨਾਲ ਲੜਦੀ ਆ ਕੇ ਬਗੈਰ ਗੱਲ ਤੋਂ। ਨਾ ਐਂ ਦੱਸ, ਜੋ ਬਣਦੀ ਤਾਂ ਤੇਰੀ ਨਹੀਂ ਤੇਰੀ ਨੂੰਹ ਨਾ, ਤੇਰੀ ਨੂੰਹ ਤੈਨੂੰ ਧੀ ਕੋਲੇ ਜਾਣ ਨਹੀਂ ਦਿੰਦੀ ਤੇ ਫਿਰ ਮੇਰੇ ਤੇ ਕਿਉਂ ਗੁੱਸਾ ਕੱਢਦੀ ਆ ਕੇ? ਲੜੀ ਤਾਂ ਉਹ ਆਈ ਨਾ।
ਗੁੱਸਾ ਤਾਂ ਭਾਈ ਮੈਂ ਆਏ ਕਰਦੀ ਆ ਵੀ ਤੂੰ ਗਾਂ ਢਿੱਡ ਫੜ ਕੇ ਕਿਹੜਾ ਛੇਤੀ ਦੱਸਣ ਗਈ, ਜੇ ਤੂੰ ਨਾ ਹੀ ਦੱਸਦੀ, ਮੈਂ ਤੇਰੇ ਕੋਲੇ ਤਾਂ ਦੁੱਖ ਸੁੱਖ ਦੀਆਂ ਗੱਲਾਂ ਕਰ ਗਈ ਸੀ, ਤੂੰ ਜਾ ਕੇ ਸਾਰਾ ਕੁਝ ਦੱਸਿਆ ਹੀ ਭਾਈ।
ਅੱਛਾ, ਨਾਲੇ ਤਾਂ ਉਹੀ ਗੱਲ ਚੀਜ਼ ਲੈ ਗਈ, ਨਹੀਂ ਤੂੰ ਮੈਥੋਂ ਹਜ਼ਾਰ ਰੁਪਈਆ ਲੈ ਗਈ ਫੜ ਕੇ। ਮੈਂ ਉੱਥੋਂ ਦੀ ਲੰਘੀ ਹੁੰਦੀ ਸੀ, ਤੇਰੀ ਨੂੰਹ ਟੱਕਰ ਗਈ, ਮੈਂ ਪੁੱਛ ਲਿਆ ਉਹਨੂੰ, ਮੈਂ ਕਿਹਾ ਕੁੜੇ ਤਾਈ ਵਗ ਗਈ? ਉਹ ਕਹਿੰਦੀ ਉਹਦੇ ਕੋਲੇ ਤਾਂ ਪੈਸੇ ਨਹੀਂ ਸੀਗੇ। ਮੈਂ ਕਿਹਾ ਪੈਸੇ ਕਿਉਂ ਨਹੀਂ ਸੀ? ਪੈਸੇ ਤਾਂ ਹਜ਼ਾਰ ਰੁਪਈਆ ਮੈਥੋਂ ਲੈ ਗਈ ਫੜ ਕੇ। ਕਹੀ ਜਾਂਦਾ ਭਈ ਫਿਰ।
ਜੇ ਭਾਈ ਤੂੰ ਮੈਨੂੰ ਨਾ ਹੀ ਦੱਸਦੀ, ਤੂੰ ਕੁਛ ਹੀ ਨਾ ਦੱਸਦੀ ਵੀ ਜਾਂ ਭਾਈ ਕੁੜੀ ਕੋਲੇ ਬਾਗੀ ਲੋਹੜੀ ਫੜਾਉਣ, ਤੇ ਜਾਂ ਭਾਈ ਮੈਂ ਇੱਥੋਂ ਹਜ਼ਾਰ ਰੁਪਈਆ ਲਗਾਈ ਐ, ਕਿੱਥੇ ਰੋਟੀ ਬਚਾਉਣੀ ਆ ਤੇ ਗੱਲ ਵੀ ਬਚਾ ਲਿਆ ਕਰ।
ਅੱਛਾ ਨਾ ਤਾਈ, ਕੱਲ ਨੂੰ ਤੂੰ ਜਵਾਬ ਦੇਣ ਦੀ ਕਿ ਹੋਰ ਕਿਹੜਾ ਕਿਸੇ ਨੂੰ ਪਤਾ ਸੀ ਭਈ ਮੇਰੇ ਕਿਹੜਾ ਕੋਈ ਪੈਸਿਆਂ ਦਾ ਗਵਾਹ ਸੀ ਵੀ ਮੈਂ ਉਹਨੂੰ ਵਿਚਾਲੇ ਰੱਖ ਲਾਂਦੀ। ਤੂੰ ਕੱਲ ਨੂੰ ਜਵਾਬ ਦੇਣ ਦੀ ਭਈ ਮੈਂ ਤਾਂ ਲੈ ਕੇ ਨਹੀਂ ਗਈ ਤੇਥੋਂ, ਜੇ ਤੇਰੀ ਨੂੰਹ ਨੂੰ ਪਤਾ ਸੀ ਤਾਂ ਹੀ ਮੋੜ ਗਈ।
ਨਾ ਕਿ ਕਿ ਗਵਾਹ ਸੀ ਕਿ ਇਹ ਕੀ ਕੋਈ ਭਾਈ ਲੱਖ ਦੋ ਲੱਖ ਸੀ, ਸਾਰਾ ਹਜ਼ਾਰ ਰੁਪਈਆ ਸੀ, ਇਹ ਮੁੱਕਰ ਨੂੰ ਕੀ ਬਾਲੇ ਸੀ ਇਹ?
ਨਾ ਹਜ਼ਾਰ ਰੁਪਈਆ ਕਿਹੜਾ ਤਾਈ ਐਂ ਬਣ ਜਾਂਦਾ? ਹਜ਼ਾਰ ਰੁਪਈਆ ਵੀ ਮਸਾਂ ਬਣਦਾ।
ਤੈਨੂੰ ਤਾਂ ਭਾਈ ਹਜ਼ਾਰ ਰੁਪਈਆ ਬਾਹਲਾ ਹੀ ਵੱਡਾ ਲੱਗਿਆ, ਮੈਨੂੰ ਨਹੀਂ ਲੱਗਦਾ ਹਜ਼ਾਰ ਰੁਪਈਆ ਬਾਹਲਾ।
ਚਲ ਕੋਈ ਨਹੀਂ ਤਾਈ, ਆਪਦੇ ਘਰੇ ਜਾ, ਮੈਂ ਤੈਨੂੰ ਦੱਸਾਂ, ਮੇਰੇ ਨਾਲ ਨਾ ਲੜਾ ਕੇ ਐਵੇਂ ਵਾਧੂ ਦਾ ਕਲੇਸ਼ ਪਾਉਣੀ ਐ।
ਲੜਨ ਨਾ ਤਾਂ ਭਾਈ ਤੂੰ ਸਾਡੇ
ਆ ਤੇ।
ਲੜਾਈ ਦੀ ਜੜ ਤਾਂ ਤੂੰ ਐ ਕਹਿਨੀ ਆਪਦੀ ਨੂੰਹ ਨੂੰ, ਤੇਰੀ ਨੂੰਹ ਤਾਂ ਵਿਚਾਰੀ ਨਰਮੀ ਐ।
ਆ ਨਰਮਾ ਚੁਗਲੀਆਂ ਕਰਿਆ ਹੀ ਹੋਵੇਂਗੀ ਭਾਈ, ਮੈਂ ਤਾਂ ਬਾਗੀ ਉਧਰ, ਤੂੰ ਚੁਗਲੀਆਂ ਕਰਿਆ ਹੀ ਹੋਵੇਂਗੀ ਨਾ ਭਾਈ। ਅੱਜ ਤਾਂ ਤੂੰ ਦੱਸਣ ਵਾਲੀਆਂ ਦੱਸਤੀਆਂ ਗੱਲਾਂ, ਮੁੜ ਕੇ ਨਾ ਕਿਤੇ ਦੱਸਦੀ, ਮੈਂ ਤਾਂ ਤੇਰੇ ਕੋਲੇ ਆਉਂਦੀ ਕੋਈ ਰਹਿਣੀ ਹੈਗੀ।
ਕੋਈ ਨਹੀਂ ਤਾਈ, ਜੇ ਮੁੜ ਕੇ ਪੈਸੇ ਲੈਣ ਆਏਂਗੀ ਭਾਈ ਗੱਲ ਤਾਂ ਹੋਊਗੀ, ਨੂੰਹ ਕੋਲੇ ਵੀ ਕਰਨੀ ਪਊ ਤੇਰੇ ਕੋਲੇ।
ਅੱਛਾ, ਪੈਸਿਆਂ ਦੀ ਨੀ ਤੇਰੀ ਗੱਲ ਪਚਦੀ, ਮੈਂ ਤਾਂ ਤੇਥੋਂ ਪੈਸੇ
ਆਹੋ, ਮੁੜ ਕੇ ਨਾ ਲੈਣ ਆਈ ਫਿਰ ਮੈਂ ਕਿਹੜਾ ਤੈਨੂੰ ਸੱਦਣ ਗਈ ਸੀ।
ਨਾ, ਮੈਂ ਪੈਸੇ ਲੈਣ ਹੁਣ ਆਉਂਦੀ ਨੀ ਤੇਰੇ ਕੋਲੇ, ਉਹ ਆਇਆ ਕਰੂੰ ਤੇਰੇ ਨਾਲ ਦੂਸਰੇ ਦੀਆਂ ਗੱਲਾਂ ਕਰ ਜਾ ਕਰੂੰਗੀ, ਪਰ ਮੈਂ ਤਾਂ ਪੈਸੇ ਨਹੀਂ ਮੰਗਦੀ।
ਨਾ ਆਈ ਫਿਰ। ਨਾ ਉਹ ਵੀ ਨਾ ਆਈ ਤਾਈ, ਸਾਡੇ ਤਾਂ ਜਮੀ ਨਾ ਆਈ, ਨਹੀਂ ਤਾਂ ਤੂੰ ਆਉਣੀ ਐ ਨਾਲੇ ਉਹੀ ਗੱਲ ਲੜਾਈ ਕਰਦੀ ਆਂ ਅਗਲੇ ਨਾਲ।
ਨਹੀਂ ਭਾਈ,
ਜਾ ਕੇ ਨਾ ਐਂ ਕਰ, ਜਿਆਦੇ ਹੋਇਆ ਪਿਆ ਆਪਦੀ ਨੂੰਹ ਨਾਲ ਹੀ ਲੜ ਲੈ ਜਾ ਕੇ, ਵਗ ਜਾ ਕਰੇ ਸੱਦੀ ਜਾਂਦੀ ਆ ਤੈਨੂੰ।
ਦੇਖ ਲੈ ਸੱਸ ਸੱਸ ਨੂੰ ਸਾਨੂੰ ਲੜਵਾ ਕੇ ਤਾਂ ਬਾਹਲਾ ਖੁਸ਼ ਰਹਿੰਦੀ ਐ ਵੀ ਕਹਿਣਾ ਲੜਨ ਤਾਂ ਮੈਂ ਦੇਖਾਂ ਕੰਧਾਂ ਉੱਤੋਂ ਦੀ ਚੜ ਚੜ ਇੰਨਾ ਭਾਲਦੀ ਐ, ਕਹਿਣਾ ਵੀ ਕਹਿਣਾ ਲੜਨ ਸਹੀ ਬਿਰਲ ਭਾਲਦੀ ਐ ਤਾਂ।
ਹਾਂ ਦੇਖ ਨੀ, ਨਾਲੇ ਤਾਂ ਚੀਜ਼ ਲੈ ਜਾਂਦੀਆਂ, ਨਾਲੇ ਉਲਟੀਆਂ ਦੇਖ ਲੈ ਗਲ ਪੈਣ ਆਉਂਦੀਆਂ, ਕਿਵੇਂ ਸਿੱਟ ਕੇ ਗਈ। ਚੱਲ ਮੈਨੂੰ ਕੀ, ਭਾਵੇਂ ਸਿੱਟ ਗਈ ਭਾਵੇਂ ਫੜਾ ਗਈ, ਮੇਰਾ ਤਾਂ ਹਜ਼ਾਰ ਰੁਪਇਆ ਮੁੜਿਆ ਆ।